ਨੌਜਵਾਨੀ ਨੂੰ ਕਾਫੀ ਕਰੇਜ਼ ਆ ਜਿੰਮ ਦਾ, ਤੇ ਜਿੱਥੇ ਆਪਾਂ ਦੇਖ ਰਹੇ ਹਾਂ ਕਿ ਜਿੰਮ ਲਗਾਉਂਦੇ ਹੋਏ ਕਈ ਜਿਹੜੇ ਨੌਜਵਾਨ ਹਾਰਟ ਅਟੈਕ ਦਾ ਸ਼ਿਕਾਰ ਹੋ ਰਹੇ ਨੇ ਜਾਂ ਖੇਡ ਮੈਦਾਨ ਵਿੱਚ ਹਾਰਟ ਅਟੈਕ ਦਾ ਸ਼ਿਕਾਰ ਹੋ ਰਹੇ ਨੇ, ਇਹ ਕਾਰਨ ਕੀ ਬਣ ਰਹੇ ਨੇ?
ਜਦੋਂ ਤੁਸੀਂ ਜਿਮ ਜਾਣਾ ਹੋਵੇ ਜਾਂ ਆਪਾਂ ਕੋਈ ਐਕਸਟਰਾ ਕਸਰਤ ਕੋਈ ਵੀ ਕਰਨੀ ਹੋਵੇ, ਤਾਂ ਆਪਾਂ ਨੂੰ ਡਾਕਟਰ ਦੀ ਸਹਾਇਤਾ ਜ਼ਰੂਰ ਲੈ ਲੈਣੀ ਚਾਹੀਦੀ, ਚੈੱਕਅਪ ਕਰਾਉਣਾ ਚਾਹੀਦਾ। ਲੇਕਿਨ ਜਿੱਥੇ ਆਪਾਂ ਉਹਦੇ 'ਚ ਚੈੱਕਅਪ ਨਹੀਂ ਕਰਾਉਂਦੇ, ਸਭ ਤੋਂ ਪਹਿਲਾ ਪਾਰਟ ਜਿਹੜਾ ਨੰਬਰ 1 ਜਿਹੜਾ ਇੱਕ ਰੀਜ਼ਨ ਬਣਦਾ ਤੇ ਜਿਹੜਾ ਹਾਰਟ ਹੈ ਤੁਹਾਡਾ, ਉਹਦਾ ਇੱਕ ਲੈਵਲ ਹੈ, ਉੱਥੇ ਤੱਕ ਉਹ ਸਹਿਨ ਕਰੇਗਾ, ਉਸ ਤੋਂ ਬਾਅਦ ਉਹ ਸਹਿਨ ਨਹੀਂ ਕਰੇਗਾ ਵਿੱਚ। ਤੇ ਤੁਸੀਂ ਬਹੁਤ ਜ਼ਿਆਦਾ ਪਸੀਨਾ ਅਗਰ ਤੁਹਾਡਾ ਨਿਕਲ ਗਿਆ, ਮੰਨ ਵੀ ਲਓ ਬਹੁਤ ਜ਼ਿਆਦਾ ਪਸੀਨਾ ਨਿਕਲ ਗਿਆ, ਤਾਂ ਉਹਦੇ ਨਾਲ ਹੋਏਗਾ ਕੀ ਕਿ ਤੁਹਾਡਾ ਬਲੱਡ ਪ੍ਰੈਸ਼ਰ ਡਾਊਨ ਆਏਗਾ। ਤੁਸੀਂ ਉਸ ਨੂੰ ਚਾਲੂ ਰੱਖਿਆ ਤਾਂ ਉਹਦੇ 'ਚ ਹੀ ਫੇਂਟਿੰਗ ਹੋ ਜਾਏਗੀ, ਤਾਂ ਉਹ ਤੁਹਾਡਾ ਹਾਰਟ ਜਿਹੜਾ ਹੈਗਾ, ਜਿਹਨੂੰ ਆਪਾਂ ਬਾਅਦ 'ਚ ਕਾਰਡੀਅਕ ਅਰੈਸਟ ਕਹਿੰਦੇ ਨੇ, ਐਕਚੁਅਲੀ ਕਾਰਡੀਅਕ ਅਰੈਸਟ ਜਿਹੜਾ ਉਹ ਇੱਕ ਸਿੰਪਟਮ ਹੁੰਦੀ ਹੈ। ਆਮ ਲੋਕ ਜਿਹੜੇ ਹੈਗੇ ਨੇ ਉਹ ਇਸ ਗੱਲ ਨੂੰ ਸਮਝਣ ਨੂੰ ਤਿਆਰ ਨਹੀਂ, ਸਪਲੀਮੈਂਟ ਜਿਹੜੇ ਹੈਗੇ ਨੇ ਉਹ ਐਕਸਟਰਾ ਲੈ ਲੈ ਕੇ ਖਾਂਦੇ ਨੇ। These are 2-3 major reasons ਕਿ ਤੁਸੀਂ ਪਹਿਲਾਂ ਆਪਣਾ ਚੈੱਕਅਪ ਨਹੀਂ ਕਰਾਇਆ ਹੋਇਆ, ਤੁਸੀਂ ਓਵਰ ਐਗਜ਼ਰਸ਼ਨ ਕਰਦੇ ਹੋ। ਤਾਂ ਕਿ ਜਿਹੜਾ ਡੇਂਗੂ ਵਾਲਾ ਬੁਖਾਰ ਹੈਗਾ, ਇਹ ਇੱਕ ਮੱਛਰ ਹੁੰਦਾ ਜਿਹਨੂੰ ਆਪਾਂ ਕਹਿੰਦੇ ਆ ਏਡੀਜ਼ ਇਜਿਪਟਾਈ ਮੱਛਰ ਹੁੰਦਾ ਜਾਂ ਟਾਈਗਰ ਮੱਛਰ ਵੀ ਉਸ ਨੂੰ ਕਹਿੰਦੇ ਆ। ਇਹਦੀ ਪਹਿਚਾਣ ਹੁੰਦੀ ਹੈ ਕਿ ਟਾਈਗਰ ਵਰਗਾ ਇਹਦੇ ਤੇ ਸਟ੍ਰਿਪਸ ਹੁੰਦੀਆਂ ਨੇ ਔਰ ਇਹ ਸਾਫ਼ ਪਾਣੀ ਤੇ ਬੈਠਦਾ ਹੈ। ਇਸੇ ਕਰਕੇ ਨਾ ਇਸ ਨੂੰ ਆਪਾਂ ਅਮੀਰਾਂ ਦਾ ਮਲੇਰੀਆ ਕਹਿੰਦੇ ਹੁੰਦੇ ਸੀ। ਫਰਿੱਜ ਦੇ ਈਵਨ ਜਿਹੜੇ ਪੁਰਾਣੇ ਫਰਿੱਜ ਸੀ, ਉਹਨਾਂ ਦੇ ਪਿੱਛੇ ਇੱਕ ਟਰੇ ਲੱਗੀ ਹੁੰਦੀ ਸੀ, ਪਾਣੀ ਸਾਫ਼ ਪਾਣੀ ਜਿੱਥੇ ਹੋਏਗਾ ਖੜਾ ਹੋ ਜਾਏਗਾ। ਜੇ ਉਹ ਪਾਣੀ ਜਿਹੜਾ ਹੈਗਾ ਉਹਦੇ 'ਚ ਹਫ਼ਤੇ ਵਾਸਤੇ ਉਹ ਖੜਾ ਰਹਿ ਗਿਆ ਤਾਂ ਉਹਦੇ ਵਾਸਤੇ ਇਹ ਜਿਹੜਾ ਮੱਛਰ ਹੈ ਇਹ ਪੈਦਾ ਜ਼ਰੂਰ ਹੋਏਗਾ। ਚਾਹੇ ਤੁਹਾਨੂੰ ਟੱਟੀਆਂ ਉਲਟੀਆਂ ਲੱਗੀਆਂ ਹੋਣ, ਚਾਹੇ ਤੁਹਾਡੇ ਪੇਟ ਦਰਦ ਹੁੰਦੀ ਹੋਵੇ, ਚਾਹੇ ਤੁਹਾਡੇ ਸਰੀਰ 'ਚ ਕਮਜ਼ੋਰੀ ਜ਼ਿਆਦਾ ਆਉਣ ਲੱਗ ਗਈ, ਤੁਹਾਡੇ ਸਿਰ 'ਚ ਦਰਦ ਹੋਣ ਲੱਗ ਗਈ, ਤੁਹਾਡੀਆਂ ਅੱਖਾਂ ਦੇ ਪਿੱਛੇ ਦਰਦ ਹੋਣ ਲੱਗ ਗਈ, ਤੁਸੀਂ ਆਪਣਾ ਖੂਨ ਜ਼ਰੂਰ ਚੈੱਕ ਕਰਾਓ, ਕਿਉਂਕਿ ਖੂਨ ਚੈੱਕ ਕਰਾਉਣ ਤੋਂ ਬਗੈਰ ਨਹੀਂ ਤੁਹਾਨੂੰ ਪਤਾ ਲੱਗਣਾ ਕਿ ਤੁਹਾਨੂੰ ਡੇਂਗੂ ਹੈ ਜਾਂ ਜਿਵੇਂ ਆਪਾਂ ਕਹਿੰਦੇ ਆ ਕਿ ਉਹ ਸੈੱਲ ਘਟੇ, ਪਲੇਟਲੇਟ ਆਪਾਂ ਜਿਹੜੇ ਹੈਗੇ ਆ। ਫਿਰ ਉਸ ਤੋਂ ਜ਼ਿਆਦਾ ਇੰਪੋਰਟੈਂਟ ਹੁੰਦਾ ਹੈ ਕਿ ਇਹ ਜਿਹੜਾ ਲੋਕੀ ਬੱਕਰੀ ਦਾ ਦੁੱਧ ਪੀ ਕੇ ਜਾਂ ਕੀਵੀ ਦਾ ਫਲ ਖਾ ਕੇ ਕਹਿੰਦੇ ਆ ਜੀ ਸਾਡੇ ਜਿਹੜੇ ਸੈੱਲ ਵਧਣਗੇ, ਇਸ ਤਰ੍ਹਾਂ ਕੁਝ ਨਹੀਂ ਹੁੰਦਾ। ਨਾ ਹੀ ਇਹ ਝਾੜੇ ਕਰਾਉਣ ਦੇ ਨਾਲ ਜਿਹੜਾ ਹੈਗਾ ਕੋਈ ਕਿਸੇ ਬੰਦੇ ਦਾ ਬੁਖਾਰ ਹੋਣਾ। ਸੋ ਇੰਪੋਰਟੈਂਟ ਗੱਲ ਹੈਗੀ ਹੈ ਕਿ ਪਾਣੀ ਇਕੱਠਾ ਨਾ ਹੋਣ। ਉਹ ਜਿਹੜਾ ਬੁਖਾਰ ਤੁਹਾਨੂੰ ਹੋਇਆ ਹੋਇਆ ਹੈ, ਉਹਦੇ 'ਚ ਜਿਹੜੀ ਵਾਇਰਸ ਡੇਂਗੂ ਵਾਲੀ ਤੁਹਾਡੇ ਅੰਦਰ ਗਈ ਹੋਈ ਹੈ, ਅਗਰ ਉਹ ਮੱਛਰ ਸੇਮ ਤੁਹਾਨੂੰ ਕੱਟ ਕੇ ਤੇ ਕਿਸੇ ਹੋਰ ਨੂੰ ਵੀ ਕੱਟੇਗਾ ਤਾਂ ਜਾਂ ਤੁਹਾਡੇ ਸਰੀਰ ਦੇ ਵਿੱਚ ਉਹ ਇਨਫੈਕਸ਼ਨ ਹੈਗੀ ਆ ਤਾਂ ਉਹੀ ਤੁਹਾਨੂੰ ਮੱਛਰ ਹੋਰ ਕੱਟੇਗਾ ਤਾਂ ਹੋਰ ਨੂੰ ਵੀ ਫੈਲਾਏਗਾ। ਇਸ ਕਰਕੇ ਅਸੀਂ ਕਹਿੰਦੇ ਆ ਕਿ ਇਸ ਦਾ ਘਰ ਦਾ ਟ੍ਰੀਟਮੈਂਟ ਜਿਹੜਾ ਹੈ ਉਹ ਜ਼ਿਆਦਾ ਲਓ ਬਜਾਏ ਕਿ ਆਪਾਂ ਹਸਪੀਟਲ।
ਤਾਂ ਡਾਕਟਰ ਸਾਹਿਬ, ਇੱਕ ਪੀਲੀਏ ਦੇ ਬਹੁਤ ਜ਼ਿਆਦਾ ਮਰੀਜ਼ ਆ ਰਹੇ ਨੇ, ਜਿਹੜੇ ਪੀਲੀਏ ਕਾਰਨ ਬਹੁਤ ਸਾਰੀ ਦਿੱਕਤ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਪੀਲੀਆ ਕਿੰਨੇ ਤਰ੍ਹਾਂ ਦਾ ਹੁੰਦਾ ਹੈ ਤੇ ਇਸ ਤੋਂ ਕਿਵੇਂ ਬਚਿਆ ਜਾ ਸਕਦਾ?
ਲੇਕਿਨ ਨਾਰਮਲ ਰੂਟੀਨ ਦੇ ਵਿੱਚ ਜਿਹੜਾ ਪੀਲੀਆ ਇਹ ਦੋ ਕਿਸਮ ਦਾ ਹੁੰਦਾ ਹੈ। ਇੱਕ ਹੁੰਦਾ ਇਨਫੈਕਟਿਵ, ਦੂਸਰਾ ਹੁੰਦਾ ਅਬਸਟਰਕਟਿਵ।
ਪਰ ਸਾਡੀ ਪ੍ਰੋਬਲਮ ਇਹ ਹੈਗੀ ਹੈ ਕਿ ਅਸੀਂ ਦੋਵਾਂ ਨੂੰ ਮਿਕਸ ਕੀਤਾ ਹੁੰਦਾ ਹੈ ਕਿ ਜਿਹੜੇ ਲੋਕ ਝਾੜਾ ਝੂੜਾ ਕਰਵਾਉਂਦੇ ਆ, ਉਹ ਜੇ ਤਾਂ ਸਿੰਪਲ ਇਨਫੈਕਸ਼ਨ ਕਰਕੇ ਹੋਇਆ ਹੋਵੇ ਪੀਲੀਆ, ਤਾਂ ਉਹ 5-7 ਦਿਨਾਂ ਦੇ ਵਿੱਚ ਠੀਕ ਹੋਣ ਲੱਗ ਜਾਂਦਾ ਹੈ। ਲੇਕਿਨ ਜਿਹੜਾ ਆਬਸਟਰਕਟਿਵ ਹੁੰਦਾ ਹੈ, ਉਹ ਫਿਰ ਪੀਲੀਆ ਜਿਹੜਾ ਹੈਗਾ ਉਹ ਹੋਰ ਵੱਧਦਾ ਜਾਂਦਾ ਹੈ, ਜਿਹਦੇ ਚ ਆਬਸਟਰਕਸ਼ਨ ਦੇ ਵਿੱਚ ਜਿਹਦੇ ਚ ਪੱਥਰੀ ਜਿਹੜੀ ਹੈਗੀ ਆ ਪਿੱਤੇ ਵਾਲੀ, ਉਹ ਬਹੁਤ ਇੰਪੋਰਟੈਂਟ ਹੈ, ਉਹ ਇੱਕ ਮੇਜਰ ਰੀਜ਼ਨ ਬਣਦਾ ਵਿੱਚ ਜਿਹੜੀ ਹੈਗੀ ਹੈ। ਸੋ ਇੱਕ ਤਾਂ ਟੈਸਟ ਕਰਾਉਣਾ ਜ਼ਰੂਰੀ ਹੈ, ਝਾੜੇ ਕਰਾਉਣੇ ਕਿਸੇ ਕਿਸੇ ਵੀ ਕੰਮ ਵਿੱਚ ਨਹੀਂ ਆਉਣੇ, ਲੇਕਿਨ ਪੀਲੀਆ ਅਗਰ ਤੁਹਾਡਾ ਵੱਧ ਰਿਹਾ ਤੇ ਤੁਹਾਨੂੰ ਉਹਦਾ ਚੈੱਕਅਪ ਕਰਾਉਣਾ ਜ਼ਰੂਰੀ ਹੈ।
ਤੇ ਰੋਟੀ ਨਹੀਂ ਪਚਦੀ ਜਾਂ ਭੁੱਖ ਨਹੀਂ ਲੱਗਦੀ। ਇਸ ਦਾ ਕੀ ਕਾਰਨ ਬਣ ਰਿਹਾ ਕਿ ਇਹ ਇੰਨਾ ਜਿਹੜਾ ਦੁੱਖ ਵੱਧਦਾ ਜਾ ਰਿਹਾ, ਇਹ ਕੀ ਮਸਲਾ ਹੈ ਤੇ ਇਸ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ?
ਜਿਹੜਾ ਪਿੱਤੇ ਦੇ ਵਿੱਚ ਜਿਹੜਾ ਰਸ ਹੁੰਦਾ ਵਿੱਚੋਂ ਨਿਕਲਦਾ ਹੈ, ਜਿਹੜਾ ਅੱਗੇ ਆਪਾਂ ਨੂੰ ਖਾਣਾ ਪਹੁੰਚਾਉਂਦਾ, ਉਹਨੂੰ ਬਾਈਲ ਕਹਿੰਦੇ ਆ। ਉਹ ਬਾਈਲ ਜਿਹੜਾ ਹੈਗਾ, ਜਦੋਂ ਵੀ ਉਹ ਇਕੱਠਾ ਹੋ ਗਿਆ ਤਾਂ ਉਸ ਨੇ ਇਕੱਠਾ ਹੋ ਕੇ ਉਹ ਗੱਠ ਬਣ ਜਾਣੀ ਹੈ। ਉਹ ਗੱਠ ਦੇ ਉੱਪਰ ਗੱਠ ਜਿਹੜੀ ਹੈਗੀ ਆ ਉਹ ਬਣੀ ਜਾਂਦੀ ਹੈ। ਰਾਤ ਨੂੰ ਪੇਟ ਦੇ ਸੱਜੇ ਪਾਸੇ ਉੱਪਰ ਹੋਵੇ ਤੇ ਕਾਫੀ ਸਵੀਰ ਹੋਵੇ, ਉਹ ਬਹੁਤੇ ਵਾਰੀ ਚਾਂਸਸ ਇਹ ਹੁੰਦੇ ਆ ਕਿ ਉਹ ਪਿੱਤੇ ਦੀ ਦਰਦ ਹੈਗੀ ਹੈ। ਬਹੁਤੀ ਵਾਰੀ, ਹਰ ਵਾਰੀ ਨਹੀਂ ਕਹਿ ਸਕਦਾ, ਬਹੁਤੀ ਵਾਰੀ ਚਾਂਸਸ ਹੁੰਦੇ ਆ। ਇਹਦਾ ਇਲਾਜ ਸਿਰਫ ਤੇ ਸਿਰਫ ਜਿਹੜਾ ਹੈਗਾ ਉਹ ਆਪਰੇਸ਼ਨ ਨਾਲ ਇਲਾਜ ਹੈ, ਉਸ ਤੋਂ ਇਲਾਵਾ ਇਸ ਦਾ ਕੋਈ ਇਲਾਜ ਨਹੀਂ ਹੈ।
ਟਾਈਫਾਇਡ ਕਿਉਂ ਹੁੰਦਾ ਹੈ ਜੀ ਤੇ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਕਿਹੜੀ ਉਹ ਜਿਹੜੇ ਡਾਕਟਰੀ ਤਕਨੀਕ ਹੈ ਕਿ ਟਾਈਫਾਇਡ ਇਸ ਤਰੀਕੇ ਤੋਂ ਜਿਹੜਾ ਕੰਟਰੋਲ 'ਚ ਹੋ ਸਕਦਾ?
ਸਭ ਤੋਂ ਪਹਿਲੇ ਇਹ ਗੱਲ ਹੁੰਦੀ ਹੈ ਕਿ ਜਿਹੜਾ ਬੁਖਾਰ ਹਲਕਾ ਹਲਕਾ ਬੁਖਾਰ ਹੁੰਦਾ, ਬਹੁਤ ਜ਼ਿਆਦਾ ਅੱਜ ਕੱਲ੍ਹ ਤਾਂ ਵੈਸੇ ਤੇਜ਼ ਬੁਖਾਰ ਦੇ ਵੀ ਪ੍ਰੈਕਟੀਕਲ ਅਸੀਂ ਦੇਖ ਕੇ ਦੇ ਰਹੇ ਹਾਂ, ਕਈ ਵਾਰੀ ਮਿਕਸਡ ਇਨਫੈਕਸ਼ਨਸ ਹੁੰਦੀਆਂ ਨੇ, ਉਹਦੇ ਕਰਕੇ ਹੋ ਜਾਂਦਾ। ਲੇਕਿਨ ਇਹ ਜਿਹੜਾ ਟਾਈਫਾਇਡ ਹੈਗਾ, ਇਹ ਬੁਖਾਰ ਹਲਕਾ ਹੁੰਦਾ ਹੈ। ਜਿਹੜਾ ਪਾਣੀ ਅਸੀਂ ਘਰਾਂ 'ਚ ਸਪਲਾਈ ਕਰਦੇ ਹਾਂ, ਜੇ ਤਾਂ ਉਹ ਕੰਟੀਨਿਊਸ ਸਪਲਾਈ ਹੈਗੀ ਹੈ ਤਾਂ ਫਿਰ ਤਾਂ ਚਾਂਸਸ ਬਹੁਤ ਘੱਟ ਹੁੰਦੇ ਆ। ਜੇ ਉਹ ਕੰਟੀਨਿਊਸ ਸਪਲਾਈ ਨਹੀਂ ਹੈਗੀ, ਜਿਹਨੂੰ ਆਪਾਂ ਇੰਟਰਮਿਟੈਂਟ ਸਪਲਾਈ ਕਹਿੰਦੇ ਆ, ਸਵੇਰੇ ਆ ਗਿਆ 2 ਘੰਟੇ, ਫਿਰ ਦੁਪਹਿਰ ਨੂੰ ਆ ਗਿਆ, ਫਿਰ ਰਾਤ, ਉਹ ਜਿਹੜਾ ਰਿਵਰਸ ਪ੍ਰੈਸ਼ਰ ਬਣਦਾ ਜਦੋਂ ਤੁਸੀਂ ਪਾਣੀ ਬੰਦ ਕਰਦੇ ਹੋ, ਉਹਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਤੇ ਲੀਕੇਜ ਹੁੰਦੀ ਹੈ।
ਲੋਕ ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ, ਖਾਸ ਕਰਕੇ ਜੇਕਰ ਹਾਰਟ ਅਟੈਕ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਹਾਰਟ ਅਟੈਕ ਦੇ ਮਾਮਲੇ ਸਾਹਮਣੇ ਆ ਰਹੇ ਨੇ ਤੇ ਇਸ ਦੇ ਖਾਸ ਕਰਕੇ ਨੌਜਵਾਨ ਸ਼ਿਕਾਰ ਹੋ ਰਹੇ ਨੇ। ਤਾਂ ਇਹਨਾਂ ਸਾਰੇ ਮਸਲਿਆਂ ਤੇ ਗੱਲ ਕਰਾਂਗੇ, ਟਾਈਫਾਇਡ ਕਿਉਂ ਹੋ ਰਿਹਾ, ਡੇਂਗੂ ਦੇ ਮਸਲੇ ਕਿਉਂ ਇੰਨੇ ਵੱਧ ਰਹੇ ਆ ਜਾਂ ਪਿੱਤੇ ਦੀ ਪੱਥਰੀ ਦੇ ਮਸਲੇ ਕਿਉਂ ਇੰਨੇ ਆ ਰਹੇ ਨੇ, ਤਾਂ ਇਹਨਾਂ ਸਾਰੇ ਮਾਮਲਿਆਂ ਤੇ ਗੱਲਬਾਤ ਕਰਾਂਗੇ। ਮੈਂ ਤੁਹਾਡੇ ਨਾਲ ਸਤਨਾਮ ਸਿੰਘ ਵਠੋਈ ਤੇ ਅੱਜ ਇਹਨਾਂ ਸਾਰੇ ਮਸਲਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਗੈਸਟ ਜੁੜੇ ਨੇ civil surgeon, retired civil surgeon doctor Multani ji, Daler Singh Multani. ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਤਨਾਮ ਜੀ, ਤੁਹਾਨੂੰ ਵੀ ਤੇ ਤੁਹਾਡੇ ਚੈਨਲ ਤੇ ਸਾਰੇ ਦੋਸਤ ਮਿੱਤਰ ਜੋ ਵੀ ਸੁਣਨ ਦੇਖਣ ਵਾਲੇ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਆਪਾਂ ਦੇਖ ਰਹੇ ਹਾਂ ਕਿ ਹੁਣ ਨੌਜਵਾਨੀ ਨੂੰ ਕਾਫੀ ਕਰੇਜ ਆ ਜਿੰਮ ਦਾ, ਤੇ ਜਿੱਥੇ ਆਪਾਂ ਦੇਖ ਰਹੇ ਹਾਂ ਕਿ ਜਿੰਮ ਲਗਾਉਂਦੇ ਹੋਏ ਕਈ ਜਿਹੜੇ ਨੌਜਵਾਨ ਹਾਰਟ ਅਟੈਕ ਦਾ ਸ਼ਿਕਾਰ ਹੋ ਰਹੇ ਨੇ ਜਾਂ ਖੇਡ ਮੈਦਾਨ ਵਿੱਚ ਹਾਰਟ ਅਟੈਕ ਦਾ ਸ਼ਿਕਾਰ ਹੋ ਰਹੇ ਨੇ। ਇਹ ਕਾਰਨ ਕੀ ਬਣ ਰਹੇ ਨੇ ਕਿ ਇੰਨਾ ਅਟੈਕ ਇਹ ਕਿਉਂ ਜਿਹੜਾ ਨੌਜਵਾਨੀ ਨੂੰ ਪੀੜ ਦੇ ਰਿਹਾ ਜਾਂ ਕਿਉਂ ਇਹ ਲੋਕਾਂ ਵਿੱਚ ਇੰਨਾ ਵੱਧ ਰਿਹਾ ਇਹ ਸਾਰਾ ਮਸਲਾ ਜੀ?
ਸਤਨਾਮ ਜੀ, ਬਹੁਤ ਵਧੀਆ ਗੱਲ ਤੁਸੀਂ ਸਟਾਰਟ ਕੀਤੀ ਹੈ ਕਿ ਜਿਮ ਦੇ ਵਿੱਚ ਜਿਹੜੀਆਂ ਸਡਨ ਡੈਥ ਜਿਹੜੀਆਂ ਹੈਗੀਆਂ ਹੋਰ ਵੀ ਹੋ ਰਹੀਆਂ ਨੇ। ਇਹਦੇ 'ਚ ਸਭ ਤੋਂ ਵੱਡਾ ਕਾਰਨ ਜਿਹੜਾ ਹੈਗਾ ਕਿ ਆਮ ਬੱਚੇ ਜਿਹੜੇ ਹੈਗੇ ਨੇ, ਪਹਿਲੀ ਗੱਲ ਤਾਂ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਜਿਮ ਜਾਣਾ ਹੋਵੇ ਜਾਂ ਆਪਾਂ ਕੋਈ ਐਕਸਟਰਾ ਕਸਰਤ ਕੋਈ ਵੀ ਕਰਨੀ ਹੋਵੇ ਤਾਂ ਆਪਾਂ ਨੂੰ ਡਾਕਟਰ ਦੀ ਸਹਾਇਤਾ ਜ਼ਰੂਰ ਲੈ ਲੈਣੀ ਚਾਹੀਦੀ, ਚੈੱਕਅਪ ਕਰਾਉਣਾ ਚਾਹੀਦਾ। ਲੇਕਿਨ ਜਿੱਥੇ ਆਪਾਂ ਉਹਦੇ 'ਚ ਚੈੱਕਅਪ ਨਹੀਂ ਕਰਾਉਂਦੇ, ਸਭ ਤੋਂ ਪਹਿਲਾ ਪਾਰਟ ਜਿਹੜਾ ਨੰਬਰ 1 ਜਿਹੜਾ ਇੱਕ ਰੀਜ਼ਨ ਬਣਦਾ, ਕਿਉਂਕਿ ਉਹਦਾ ਕਾਰਨ ਇਹ ਹੁੰਦਾ ਹੈ ਕਿ ਕਈ ਸਾਰੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ ਜਿਹੜੀਆਂ ਅੰਡਰਲਾਈਂਗ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਨਹੀਂ ਹੁੰਦਾ। ਔਰ ਤੁਸੀਂ ਜਿਵੇਂ ਆਪਾਂ ਪੰਜਾਬੀ ਚ ਵਰਡ ਯੂਜ਼ ਕਰਦੇ ਹਾਂ, ਖਿੱਚੀ ਜਾਂਦੇ ਆ, ਬਸ ਜੀ ਠੀਕ ਹੈ, ਉੱਥੇ ਸੈਰ, ਜੇ ਸੈਰ ਕਰਨੀ ਹੈ ਤਾਂ ਉਹੀ ਰੱਜ ਕੇ ਕਰੀ ਜਾਓ, ਜੇ ਉਹ ਖਾਣ ਲੱਗੇ ਆ ਤਾਂ ਰੱਜ ਕੇ ਉੱਥੇ ਖਾਈ ਜਾਓ, ਜੇ ਜਿਮ ਚਲੇ ਗਏ ਤਾਂ ਉੱਥੇ ਰੱਜ ਕੇ ਕਸਰਤ ਕਰੀ ਜਾਓ। ਉਹਦੇ ਨਾਲ ਹੁੰਦਾ ਕੀ ਹੈ ਕਿ ਜਿਹੜੀ ਤੁਸੀਂ ਐਕਸਟਰਾ ਕਸਰਤ ਕਰਦੇ ਹੋ ਨਾ, ਉਹ ਇੱਕ ਜਿਹੜਾ ਹਾਰਟ ਹੈ ਤੁਹਾਡਾ, ਉਹਦਾ ਇੱਕ ਲੈਵਲ ਹੈ, ਉੱਥੇ ਤੱਕ ਉਹ ਸਹਿਨ ਕਰੇਗਾ, ਉਸ ਤੋਂ ਬਾਅਦ ਉਹ ਸਹਿਨ ਨਹੀਂ ਕਰੇਗਾ ਵਿੱਚ। ਤੇ ਤੁਸੀਂ ਬਹੁਤ ਜ਼ਿਆਦਾ ਪਸੀਨਾ ਅਗਰ ਤੁਹਾਡਾ ਨਿਕਲ ਗਿਆ, ਮੰਨ ਵੀ ਲਓ ਬਹੁਤ ਜ਼ਿਆਦਾ ਪਸੀਨਾ ਨਿਕਲ ਗਿਆ, ਤਾਂ ਉਹਦੇ ਨਾਲ ਹੋਏਗਾ ਕੀ ਕਿ ਤੁਹਾਡਾ ਬਲੱਡ ਪ੍ਰੈਸ਼ਰ ਡਾਊਨ ਆਏਗਾ। ਤੁਸੀਂ ਉਸ ਨੂੰ ਚਾਲੂ ਰੱਖਿਆ ਤਾਂ ਉਹਦੇ 'ਚ ਹੀ ਫੇਂਟਿੰਗ ਹੋ ਜਾਏਗੀ ਤੇ ਉਹ ਤੁਹਾਡਾ ਹਾਰਟ ਜਿਹੜਾ ਹੈਗਾ, ਜਿਹਨੂੰ ਆਪਾਂ ਬਾਅਦ 'ਚ ਕਾਰਡੀਅਕ ਅਰੈਸਟ ਕਹਿੰਦੇ ਨੇ, ਐਕਚੁਅਲੀ ਕਾਰਡੀਅਕ ਅਰੈਸਟ ਜਿਹੜਾ ਉਹ ਇੱਕ ਸਿੰਪਟਮ ਹੁੰਦੀ ਹੈ। ਉਹਦਾ ਕਾਰਨ ਜਿਹੜਾ ਪਿੱਛੇ ਹੋ ਗਿਆ ਕਿ ਤੁਸੀਂ ਓਵਰ ਐਗਜ਼ਰਸ਼ਨ ਆਪਣੀ ਬਾਡੀ ਦੇ ਵਿੱਚ ਕਰ ਲਈ ਤੇ ਪਲੱਸ ਕੋਈ ਹੋ ਸਕਦਾ ਅੰਡਰਲਾਈਂਗ ਕਾਜ਼ ਵੀ ਹੋਵੇ। ਇੱਕ ਹੋਰ ਬਹੁਤ ਵੱਡਾ ਕਾਰਨ ਜਿਹੜਾ ਹੈਗਾ, ਜਿਹੜਾ ਬਾਰ-ਬਾਰ ਰਿਪੀਟਡਲੀ ਜੇ ਤੁਸੀਂ ਕੋਈ ਹੋਰ ਵੀ ਸਵਾਲ ਕਰੋਗੇ ਤਾਂ ਉਹਦੇ 'ਚ ਵੀ ਆਉਣਾ ਵਿੱਚ, ਕਿ ਇਹ ਜਿਹੜੇ ਫੂਡ ਸਪਲੀਮੈਂਟ ਹੁਣ ਦੀ ਘੜੀ ਦਿੱਤੇ ਜਾ ਰਹੇ ਨੇ, ਇਹ ਬਹੁਤ ਐਕਸੈਸ ਦੇ ਵਿੱਚ ਲੋਕ ਯੂਜ਼ ਕਰਦੇ ਨੇ। ਬੜੀ ਵਾਰੀ ਇਹ ਦੇਖਿਆ ਗਿਆ ਕਿ heart diseases and kidney diseases ਦੋ ਇਹ ਬਹੁਤ ਮੇਜਰ ਜਿਹੜੀਆਂ ਹੈਗੀਆਂ ਨੇ ਉਹ ਆ ਰਹੀਆਂ ਨੇ। ਈਵਨ ਤੀਸਰੀ ਜਿਹੜੀ ਹੈਗੀ ਆ ਇਨਡਾਈਜੈਸ਼ਨ ਜਿਹੜੀ ਹੁੰਦੀ ਹੈ ਉਹਦੇ ਚ ਆਉਂਦੀ ਹੈ। ਔਰ ਇਹ ਆਮ ਲੋਕ ਜਿਹੜੇ ਹੈਗੇ ਨੇ ਉਹ ਇਸ ਗੱਲ ਨੂੰ ਸਮਝਣ ਨੂੰ ਤਿਆਰ ਨਹੀਂ। ਸਪਲੀਮੈਂਟ ਜਿਹੜੇ ਹੈਗੇ ਨੇ ਉਹ ਐਕਸਟਰਾ ਲੈ ਲੈ ਕੇ ਖਾਂਦੇ ਨੇ। These are 2-3 major reasons ਕਿ ਤੁਸੀਂ ਪਹਿਲਾਂ ਆਪਣਾ ਚੈੱਕਅਪ ਨਹੀਂ ਕਰਾਇਆ ਹੋਇਆ, ਤੁਸੀਂ ਓਵਰ ਐਗਜ਼ਰਸ਼ਨ ਕਰਦੇ ਹੋ ਤੁਸੀਂ ਸਪਲੀਮੈਂਟ ਲੈਂਦੇ ਹੋ। ਤਿੰਨ ਵੱਡੇ ਰੀਜ਼ਨਸ ਨੇ ਜਿਹੜੇ ਇਹ ਸਡਨ ਡੈਥਸ ਦੇ ਕਾਰਨ ਬਣਦੇ ਨੇ ਵਿੱਚ।
ਜੀ, ਤੇ ਉੱਥੇ ਜੇਕਰ ਦੇਖਿਆ
ਚੌਥਾ ਜਿਹੜਾ ਆਪਾਂ ਕਈ ਵਾਰੀ, ਹਾਂਜੀ, ਮੈਂ ਇੱਕ ਗੱਲ ਹੋਰ ਐਡ ਕਰ ਦਵਾਂ। ਕਈ ਵਾਰੀ ਨਾ ਅਸਲ 'ਚ ਇਹ ਹੈਗਾ ਕਿ ਜਿਵੇਂ ਅਸੀਂ ਫੋਰਨ ਦੀਆਂ ਗੱਲਾਂ ਕਰਦੇ ਆ, ਉੱਥੇ ਕਹਿੰਦੇ ਆ ਜੀ ਹਾਰਟ ਅਟੈਕ ਆ ਗਏ, ਜ਼ਿਆਦਾ। ਅਸਲ 'ਚ ਸਟੋਰੀ ਉਹਦੇ ਪਿੱਛੇ ਜਿਹੜੇ ਹੈਗੇ ਆ, ਉਹ ਡਰੱਗ ਐਡਿਕਸ਼ਨ ਵੀ ਹੈਗੀ ਹੈ। ਇੱਥੇ ਵੀ ਡਰੱਗ ਐਡਿਕਸ਼ਨ ਜਿਹੜੀ ਹੈਗੀ ਹੈ, could be one of the reasons. ਤੇ ਅਗਲੀ ਗੱਲ ਦੇ ਨਾਲ ਸਾਰੇ ਹੀ ਵਰਲਡ ਵਿੱਚ ਕੋਈ ਸਹਿਮਤੀ ਨਹੀਂ ਹੈ, ਜੇ ਤੁਸੀਂ ਵੀ ਕ੍ਰਾਸ ਕੁਐਸਚਨ ਕਰਨਾ ਚਾਹੋਗੇ, ਉਹ ਕੋਵਿਡ ਦੇ ਨਾਲ ਉਸ ਨੂੰ ਰਿਲੇਟ ਕਰਦੇ ਆ, ਲੇਕਿਨ ਕੋਵਿਡ ਦੇ ਨਾਲ ਰਿਲੇਸ਼ਨ ਦਾ ਹੁਣ ਦੀ ਘੜੀ ਕੋਈ ਵੀ ਰਿਸਰਚ ਇਹ ਗੱਲ ਨਹੀਂ ਕਹਿ ਰਹੀ ਕਿ ਇਹਦੇ ਕਰਕੇ ਜਿਹੜੀਆਂ ਹੈਗੀਆਂ ਨੇ ਉਹ ਕੋਈ ਡੈਥ ਇੰਕਰੀਜ਼ ਹੋਈਆਂ ਨੇ। ਕਦੇ ਕਿਸੇ ਕਿਸੇ ਵੀ ਰਿਸਰਚ ਨੇ ਨਹੀਂ ਕਿਹਾ। ਜਿੰਨੇ ਵੀ ਕੋਈ ਸਪੈਸ਼ਲਿਸਟ ਹੈਗੇ ਨੇ ਜਾਂ ਗਵਰਨਮੈਂਟ ਦੀ ਏਜੰਸੀ ਜਿਹੜੀ ICMR ਵੀ ਹੈਗੀ ਆ, ਉਹਨਾਂ ਨੇ ਵੀ ਇਹ ਗੱਲ ਕਹਿਤੀ ਹੈ ਕਿ ਨਹੀਂ, ਇਹਦੇ ਨਾਲ ਰਿਲੇਟਡ ਕੋਈ ਡਾਟਾ ਨਹੀਂ ਹੈ ਕਿਸੇ ਕਿਸਮ ਦਾ ਵੀ। ਹਾਂਜੀ।
ਤਾਂ ਮੈਂ ਜੀ ਇੱਥੇ ਕੁਐਸਚਨ ਲੈਣਾ ਚਾਹੁੰਦਾ ਹਾਂ ਕਿ ਤੁਸੀਂ ਇੱਕ ਜਿੰਮ ਦੇ ਨਾਲ ਗੱਲ ਕੀਤੀ ਹੈ, ਤਾਂ ਦੂਜੇ ਪਾਸੇ ਇੱਕ ਪੰਜਾਬ 'ਚ ਹੀ ਦੇਖਿਆ ਹੈ ਕਿ ਕ੍ਰਿਕਟ ਖੇਡਦੇ ਨੌਜਵਾਨ ਦੀ ਮੌਤ ਹੋਈ ਆ। ਇਹ ਮਸਲੇ ਕੀ ਬਣਦੇ ਨੇ ਤੇ ਤੁਹਾਡੇ ਕੋਲ ਇੰਨਾ ਤਜਰਬਾ ਹੈ ਕਿ ਤੁਸੀਂ ਇਸ ਫੀਲਡ 'ਚ ਰਹੇ ਹੋ, ਤੇ ਇਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ? ਇਹ ਜਿਹੜੀ ਇੰਨੀ ਜਿਹੜੀ ਪੀੜ ਹੈ ਲੋਕਾਂ ਨੂੰ ਸਹਿਣ ਸਾਹਮਣਾ ਆ ਰਹੀ ਹੈ ਕਿ ਮਿੰਟਾਂ ਸਕਿੰਟਾਂ 'ਚ ਹੀ ਹੱਥਾਂ 'ਚ ਲੋਕ ਆਪਣੀ ਜਾਨ ਗਵਾ ਰਹੇ ਆ ਤੇ ਬਾਅਦ 'ਚ ਸਿਰਫ ਪਛਤਾਵਾ ਹੀ ਜਿਹੜਾ ਪਰਿਵਾਰਕ ਮੈਂਬਰਾਂ ਦੇ ਕੋਲ ਰਹਿ ਜਾਂਦਾ।
ਉਹਦੇ ਇਸ ਤਰ੍ਹਾਂ ਜੀ, ਜਿੱਦਾਂ ਮੈਂ ਪਹਿਲਾਂ ਕਾਰਨ ਜਿਹੜੇ ਤੁਹਾਨੂੰ ਤਿੰਨ ਦੱਸੇ ਨੇ, ਉਹੀ ਤਿੰਨ ਮੇਜਰ ਪ੍ਰੀਕਾਸ਼ਨਸ ਹੈਗੀਆਂ ਨੇ ਕਿ ਅਗਰ ਤੁਸੀਂ ਖੇਡਣ ਦਾ ਮਤਲਬ ਹੈ ਤੁਸੀਂ ਖਿਡਾਰੀ ਬਣਨਾ ਹੈ ਜਾਂ ਤੁਸੀਂ ਜਿਮ ਦੇ ਵਿੱਚ ਆਪਣੀ ਬਾਡੀ ਦੇ ਵਿੱਚ, ਜਿਹਨੂੰ ਆਪਾਂ ਪ੍ਰੋਫੈਸ਼ਨਲ ਜਿਮ ਜਿਹੜੀ ਹੈਗੀ ਆ ਕਹਿੰਦੇ ਆ, ਬਾਡੀ ਬਿਲਟ ਅਪ ਕਰਨ ਵਾਸਤੇ ਕਰਨਾ ਹੈ ਤੁਸੀਂ, ਸਭ ਤੋਂ ਪਹਿਲਾ ਪਾਰਟ ਹੁੰਦਾ ਕਿ ਤੁਹਾਡੇ ਕੋਲ ਤੁਹਾਨੂੰ ਡਾਕਟਰ ਕੋਲੋਂ ਜ਼ਰੂਰ ਚੈੱਕਅਪ ਕਰਵਾਉਣਾ ਚਾਹੀਦਾ ਹੈ। ਇਸੇ ਕਰਕੇ ਮੈਂ ਤੁਹਾਨੂੰ ਐਡ ਅਪ ਕਰ ਦਵਾਂ ਕਿ ਸੈਂਟਰ ਗਵਰਨਮੈਂਟ ਜਾਂ ਜਿਹੜਾ ਹੈਲਥ ਡਿਪਾਰਟਮੈਂਟ ਹੈ, ਉਹਦੇ ਵੱਲੋਂ ਸਕੂਲਾਂ ਦੇ ਵਿੱਚ ਜਿਹੜਾ ਇੱਕ ਰਾਸ਼ਟਰੀ ਬਾਲ ਸੁਰੱਖਿਆ ਕਾਰਿਆਕ੍ਰਮ ਹੁੰਦਾ, ਉਹਦੇ ਵਿੱਚ ਸਾਰੇ ਬੱਚਿਆਂ ਦਾ ਚੈੱਕਅਪ ਕੀਤਾ ਜਾਂਦਾ ਵਿੱਚ ਐਨੂਅਲੀ। ਇਸੇ ਹੀ ਤਰ੍ਹਾਂ 35 ਸਾਲ ਤੋਂ ਉੱਪਰ ਵਾਸਤੇ ਸਰਕਾਰ ਨੇ ਹੁਣ ਵੈਸੇ ਵੀ ਕੀਤਾ ਹੋਇਆ, ਜਿਹਦੇ 'ਚ ਹੈਲਥ ਐਂਡ ਵੈਲਨੈਸ ਸੈਂਟਰ ਸਾਡੇ ਆਉਂਦੇ ਸੀ ਕਿ 35 ਸਾਲ ਤੋਂ ਉੱਪਰ ਵਾਲੇ ਹਰ ਇੱਕ ਬੰਦੇ ਦਾ ਤੁਸੀਂ ਚੈੱਕਅਪ ਕਰੋ, ਉਹਦੇ ਵਿੱਚ ਜਿਹੜਾ ਐਨੂਅਲ ਚੈੱਕਅਪ ਕਰੋ। ਉਹ ਨਹੀਂ ਹੋ ਰਿਹਾ ਜਾਂ ਚੰਗੀ ਤਰ੍ਹਾਂ ਨਹੀਂ ਹੋ ਰਿਹਾ, that is a very different issue. So first part is ਕਿ ਤੁਹਾਡੀ ਚੈੱਕਅਪ ਹੋਣਾ ਚਾਹੀਦਾ ਹੈ ਜਦੋਂ ਵੀ ਤੁਸੀਂ ਕੋਈ ਨਾਰਮਲ ਨਾਲੋਂ ਐਕਸਟਰਾ ਐਕਟੀਵਿਟੀ ਕਰਨਾ ਚਾਹੁੰਦੇ ਹੋ, ਜਿਹਦੇ ਵਿੱਚ ਪਲੇਅਰਸ ਵੀ ਆਉਣਗੇ, ਜਿਹਦੇ ਵਿੱਚ ਕੋਈ ਜਿਮ ਵਾਲੇ ਵੀ ਆਉਣਗੇ, ਬਾਡੀ ਬਿਲਡਰਸ ਵੀ ਆਉਣਗੇ ਜਾਂ ਰੂਟੀਨ 'ਚ ਜਿਹੜੇ ਬਣ ਜਾਂਦੇ ਹੋ ਜਾਣ ਵਾਲੇ। ਦੂਸਰੀ ਜਿਹੜੀ ਹੈਗੀ ਹੈ, ਉਹ ਫਿਰ ਮੈਂ ਇਹ ਵਰਡ ਯੂਜ਼ ਕਰੂੰਗਾ ਕਿ ਐਕਸਟਰਾ ਸਪਲੀਮੈਂਟ ਲੋਕ ਲੈਂਦੇ ਆ, ਬਹੁਤ ਫਾਸਟ ਆਪਣੇ ਆਪ ਨੂੰ ਸਟਰੋਂਗ ਕਰਨਾ ਚਾਹੁੰਦੇ ਆ, ਉਹਦੇ 'ਚੋਂ ਫਸ ਜਾਂਦੇ ਆ, ਜਿਹਦੇ 'ਚ kidney diseases and heart diseases, liver diseases, ਇਹ ਬਹੁਤ ਮੇਨ ਆਈਆਂ ਨੇ ਵਿੱਚ ਸਪੈਸੀਫਿਕਲੀ ਜਿਹੜੀ ਹੈਗੀ ਹੈ। ਫਿਰ ਇਹ ਹੈਗਾ ਕਿ ਜਦੋਂ ਆਪਾਂ ਆਪਣੇ ਸਰੀਰ ਨੂੰ ਲੋੜ ਤੋਂ ਜ਼ਿਆਦਾ ਐਗਜ਼ਰਟ ਕਰਾਂਗੇ ਤਾਂ that will be a cause of death। ਜਿਹੜੀ ਇਹ ਤਿੰਨੇ ਤਿੰਨੇ ਕਾਰਨ ਮੈਂ ਪਹਿਲਾਂ ਦੱਸੀ, ਇਹ ਤਿੰਨੇ ਹੀ ਇਹੀ ਕਾਰਨ ਹੈਗੇ ਆ। ਸੋ ਇਸ ਕਰਕੇ ਜਿਹੜੇ ਲੋਕ ਚਾਹੇ ਪਲੇਅਰਸ ਹੋਣ, ਚਾਹੇ ਉਹ ਜਿਮ 'ਚ ਜਾਣਾ ਚਾਹਣ, ਉਹਨਾਂ ਨੂੰ ਇਹ ਤਿੰਨ ਗੱਲਾਂ ਦੀ ਪ੍ਰੀਕਾਸ਼ਨਸ ਤਾਂ ਜ਼ਰੂਰ ਰੱਖਣੀ ਪਏਗੀ। Supplement is very very important, ਔਰ ਸਪਲੀਮੈਂਟ ਨਕਲੀ ਵੀ ਆ ਰਹੇ ਆ ਤੇ ਓਵਰ ਵੀ ਯੂਜ਼ ਕਰ ਰਹੇ ਆ। ਔਰ ਕਈ ਵਾਰੀ ਇਦਾਂ ਹੁੰਦਾ ਕਿ ਤੁਹਾਡੇ ਕੋਲ ਅੰਡਰਲਾਈਂਗ ਡਿਸੀਜ਼ ਪਹਿਲਾਂ ਹੀ ਹੈਗੀ ਆ, ਤੁਸੀਂ ਉੱਪਰੋਂ ਹੋਰ ਸਪਲੀਮੈਂਟ ਜਿਹੜੇ ਹੈਗੇ ਆ ਉਹ ਠੋਕੀ ਜਾ ਰਹੇ ਹੋ। ਜਿਵੇਂ ਤੁਸੀਂ ਆਪਣੀ ਇੰਟਰੋਡਕਸ਼ਨ ਚ ਹੁਣੇ ਕਹਿ ਰਹੇ ਸੀਗੇ ਕਿ ਜਦੋਂ ਆਪਾਂ ਲਿਵਰ ਡਿਜ਼ੀਜ਼ ਦੀ ਗੱਲ ਕਰਨੀ ਹੈ ਜਾਂ ਦੂਜੀਆਂ ਤੀਜੀਆਂ ਕੁਝ ਹੋਰ ਵੀ ਹੈਗੀਆਂ ਨੇ, ਉਹ ਕਾਰਨ ਉਹਦਾ ਜਿਹੜਾ ਹੈਗਾ ਉਹੀ ਬਣਿਆ ਕਿ ਜਿਹੜੀ ਆਰਟੀਫੀਸ਼ੀਅਲ ਡਾਈਟ ਹੈਗੀ ਹੈ, ਇਹ ਆਪਾਂ ਰੈਗੂਲੇਟ ਨਹੀਂ ਕਰ ਰਹੇ। ਹਾਂਜੀ।
ਤਾਂ ਮੁਲਤਾਨੀ ਸਾਹਿਬ, ਇੱਕ ਡੇਂਗੂ ਦੇ ਮਸਲੇ ਬਹੁਤ ਵੱਧ ਰਹੇ ਆ, ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਕਿਉਂਕਿ ਲੋਕ ਅਜਾਈਂ ਆਪਣੀ ਜਾਨ ਗਵਾ ਰਹੇ ਆ, ਛੋਟੇ ਛੋਟੇ ਬੱਚੇ ਆ ਜਿਹੜੇ ਇਸ ਦੇ ਸ਼ਿਕਾਰ ਹੋ ਰਹੇ ਨੇ, ਤਾਂ ਇਸ ਤੋਂ ਕਿਵੇਂ ਬਚਿਆ ਜਾਂਦਾ? ਇਸ ਦੇ ਕਾਰਨ ਕੀ ਹੁੰਦੇ ਨੇ ਕਿ ਇਹ ਡੇਂਗੂ ਕਿੱਥੋਂ ਜ਼ਿਆਦਾ ਪੈਦਾ ਹੁੰਦਾ ਜੀ?
ਦੇਖੋ ਆਪਣਾ ਸਤਨਾਮ ਜੀ, ਜਿਹੜਾ ਡੇਂਗੂ ਵਾਲਾ ਬੁਖਾਰ ਹੈਗਾ, ਇਹ ਇੱਕ ਮੱਛਰ ਹੁੰਦਾ ਜਿਹਨੂੰ ਆਪਾਂ ਕਹਿੰਦੇ ਆ ਏਡੀਜ਼ ਇਜਿਪਟਾਈ ਮੱਛਰ ਹੁੰਦਾ ਜਾਂ ਟਾਈਗਰ ਮੱਛਰ ਵੀ ਉਸ ਨੂੰ ਕਹਿੰਦੇ ਆ। ਇਹਦੀ ਪਹਿਚਾਣ ਹੁੰਦੀ ਹੈ ਕਿ ਟਾਈਗਰ ਵਰਗਾ ਇਹਦੇ ਤੇ ਸਟ੍ਰਿਪਸ ਹੁੰਦੀਆਂ ਨੇ ਔਰ ਇਹ ਸਾਫ਼ ਪਾਣੀ ਤੇ ਬੈਠਦਾ ਹੈ। ਇਸੇ ਕਰਕੇ ਨਾ ਇਸ ਨੂੰ ਆਪਾਂ ਅਮੀਰਾਂ ਦਾ ਮਲੇਰੀਆ ਕਹਿੰਦੇ ਹੁੰਦੇ ਸੀ ਭਾਵੇਂ ਅੱਜ ਕੱਲ੍ਹ, ਕਿਉਂਕਿ ਬਹੁਤਾ ਸ਼ਹਿਰਾਂ 'ਚ ਹੁੰਦਾ ਸੀਗਾ, ਅੱਜ ਕੱਲ੍ਹ ਤਾਂ ਇਹ ਪਿੰਡਾਂ 'ਚ ਵੀ ਚਲੇ ਗਿਆ, ਪਰ ਇਹ ਸਾਫ਼ ਪਾਣੀ ਤੇ ਬੈਠਦਾ। ਸਭ ਤੋਂ ਪਹਿਲੀ ਇੰਪੋਰਟੈਂਟ ਗੱਲ ਜਿਹੜੀ ਹੈਗੀ ਹੈ ਲੋਕਾਂ ਨੂੰ ਇਸ ਗੱਲ ਨੂੰ ਸਮਝਣ, ਸਾਫ਼ ਪਾਣੀ ਵੀ ਦੇ ਵਿੱਚ ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜੇ ਇਹਦੇ ਆਂਡੇ ਪਏ ਹੁੰਦੇ ਆ, ਭਾਵੇਂ ਸਾਲ ਵੀ ਹੋ ਗਿਆ, ਜਦੋਂ ਇਹ ਸੀਜ਼ਨ ਆਉਣਾ ਬਾਰਿਸ਼ ਵਾਲਾ, ਜਿਵੇਂ ਤੁਹਾਡੇ ਬਾਹਰ ਕੋਈ ਟੁੱਟੇ ਫੁੱਟੇ ਭਾਂਡੇ ਬਰਤਨ ਪਏ ਹੋਏ ਆ ਜਾਂ ਅਸੀਂ ਪਾਰਕਾਂ ਦੇ ਵਿੱਚ ਜਾਨਵਰਾਂ ਵਾਸਤੇ ਪਾਣੀ ਰੱਖਦੇ ਆ ਜਾਂ ਤੁਹਾਡੇ ਕੂਲਰ ਹੈਗੇ ਆ ਜਿਨ੍ਹਾਂ ਨੂੰ ਅਸੀਂ ਸਾਫ਼ ਨਹੀਂ ਕਰਦੇ, ਏਸੀ ਦਾ ਪਾਣੀ ਹੁੰਦਾ, ਕਾਰਾਂ ਧੋਂਦੇ ਆ ਅਸੀਂ ਜਿਹੜੀਆਂ ਹੈਗੀਆਂ ਨੇ, ਇਹ ਇਸ ਤਰ੍ਹਾਂ ਦੇ ਫਰਿੱਜ ਦੇ ਈਵਨ ਜਿਹੜੇ ਪੁਰਾਣੇ ਫਰਿੱਜ ਸੀ ਉਹਨਾਂ ਦੇ ਪਿੱਛੇ ਇੱਕ ਟਰੇ ਲੱਗੀ ਹੁੰਦੀ ਸੀ, ਪਾਣੀ ਸਾਫ਼ ਪਾਣੀ ਜਿੱਥੇ ਹੋਏਗਾ ਖੜਾ ਹੋ ਜਾਏਗਾ। ਜੇ ਉਹ ਪਾਣੀ ਜਿਹੜਾ ਹੈਗਾ ਉਹਦੇ 'ਚ ਹਫ਼ਤੇ ਵਾਸਤੇ ਉਹ ਖੜਾ ਰਹਿ ਗਿਆ ਤਾਂ ਉਹਦੇ ਵਾਸਤੇ ਇਹ ਜਿਹੜਾ ਮੱਛਰ ਹੈ ਇਹ ਪੈਦਾ ਜ਼ਰੂਰ ਹੋਏਗਾ। ਔਰ ਇਹ ਇਸੇ ਕਰਕੇ ਹੀ ਸਰਕਾਰ ਵੱਲੋਂ ਇੱਕ ਡਰਾਈ ਡੇ, ਹਫ਼ਤੇ 'ਚ ਡਰਾਈ ਡੇ ਰੱਖਿਆ ਜਾਂਦਾ ਹੈ, ਕਿਉਂਕਿ ਇਹਦੀ ਜਿਹੜੀ ਲਾਈਫ ਸਟਾਈਲ ਹੈ ਉਹ ਇੱਕ ਹਫ਼ਤੇ ਦੇ ਵਿੱਚ ਪੂਰਾ ਹੁੰਦਾ ਹੈ, ਜੇ ਐਗ ਤੋਂ ਲੈ ਕੇ ਪੂਰਾ ਮੱਛਰ ਤੱਕ ਜਿਹੜੀ ਹੈਗੀ ਹੈ। ਸੋ ਉਸ ਕਰਕੇ ਉਸ ਨੂੰ ਇੱਕ ਹਫ਼ਤੇ ਦੇ ਵਿੱਚ ਇੱਕ ਵਾਰੀ ਇਹ ਚੀਜ਼ਾਂ ਦਾ ਖਿਆਲ ਰੱਖਣਾ ਜ਼ਰੂਰੀ ਹੈ। ਦੂਸਰਾ ਇਹ ਹੈਗਾ ਕਿ ਜਦੋਂ ਵੀ ਤੁਹਾਨੂੰ ਬੁਖਾਰ ਹੋਵੇ, ਪਹਿਲਾਂ ਅਸੀਂ ਕਹਿੰਦੇ ਹੁੰਦੇ ਸੀਗੇ ਕਿ ਕੋਈ ਵੀ ਬੁਖਾਰ ਹੋਵੇ ਤਾਂ ਤੁਸੀਂ ਖੂਨ ਚੈੱਕ ਕਰਾਓ। ਹੁਣ ਅਸੀਂ ਇਹ ਗੱਲ ਕਹਿੰਦੇ ਹਾਂ, ਚਾਹੇ ਤੁਹਾਨੂੰ ਟੱਟੀਆਂ ਉਲਟੀਆਂ ਲੱਗੀਆਂ ਹੋਣ, ਚਾਹੇ ਤੁਹਾਡੇ ਪੇਟ ਦਰਦ ਹੁੰਦੀ ਹੋਵੇ, ਚਾਹੇ ਤੁਹਾਡੇ ਸਰੀਰ 'ਚ ਕਮਜ਼ੋਰੀ ਜ਼ਿਆਦਾ ਆਉਣ ਲੱਗ ਗਈ, ਤੁਹਾਡੇ ਸਿਰ 'ਚ ਦਰਦ ਹੋਣ ਲੱਗ ਗਈ, ਤੁਹਾਡੀਆਂ ਅੱਖਾਂ ਦੇ ਪਿੱਛੇ ਦਰਦ ਹੋਣ ਲੱਗ ਗਈ, ਤੁਸੀਂ ਆਪਣਾ ਖੂਨ ਜ਼ਰੂਰ ਚੈੱਕ ਕਰਾਓ, ਕਿਉਂਕਿ ਖੂਨ ਚੈੱਕ ਕਰਾਉਣ ਤੋਂ ਬਗੈਰ ਨਹੀਂ ਤੁਹਾਨੂੰ ਪਤਾ ਲੱਗਣਾ ਕਿ ਤੁਹਾਨੂੰ ਡੇਂਗੂ ਹੈ ਜਾਂ ਜਿਵੇਂ ਆਪਾਂ ਕਹਿੰਦੇ ਆ ਕਿ ਉਹ ਸੈੱਲ ਘਟੇ, ਪਲੇਟਲੇਟ ਆਪਾਂ ਜਿਹੜੇ ਹੈਗੇ ਆ। ਹਰ ਵਾਰੀ ਸੈੱਲ ਘਟਣ ਦਾ ਮਤਲਬ ਨਹੀਂ ਹੁੰਦਾ ਡੇਂਗੂ ਹੁੰਦਾ, ਲੇਕਿਨ ਉਹ ਸੈੱਲ ਜਿਹੜੇ ਹੈਗੇ ਆ ਪਲੇਟਲੇਟ, ਉਹ ਚੈੱਕ ਕਰਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਸ ਤੋਂ ਅਗਲੀ ਗੱਲ ਜਿਹੜੀ ਹੈਗੀ ਹੈ ਉਹ ਇੰਪੋਰਟੈਂਟ ਹੈਗੀ ਹੈ ਕਿ ਇਸ ਦੀ ਦਵਾਈ ਖਾਸ ਕੋਈ ਦਵਾਈ ਨਹੀਂ ਹੁੰਦੀ। ਇਹਦੀ ਦਵਾਈ ਦੇ ਵਿੱਚ ਅਸੀਂ ਇਹ ਗੱਲ ਕਹਿੰਦੇ ਆ ਕਿ ਇੱਕ ਤਾਂ ਪਾਣੀ ਜ਼ਿਆਦਾ ਪੀਓ, ਦੂਸਰਾ ਅਸੀਂ ਇਹ ਕਹਿੰਦੇ ਆ ਕਿ ਰੈਸਟ ਕਰੋ, ਤੀਸਰਾ ਉਹਦੇ ਚ ਹੁੰਦਾ ਹੈ ਕਿ ਜਿਹੜੇ ਵਿਟਾਮਿਨਸ D, C and B ਇਹ ਲੈਣੇ ਹੁੰਦੇ ਆ, ਤੇ ਗੋਲੀ ਜਿਹੜੀ ਹੈਗੀ ਆ ਬੁਖਾਰ ਹੋਣ ਤੇ ਉਹ ਪੈਰਾਸਟਾਮੋਲ ਹੀ ਲੈਣੀ ਹੈ।
ਔਰ ਪੈਰਾਸਟਾਮੋਲ ਦੇ ਅੱਗੇ ਕਈ ਸਾਰੇ ਨਾਮ ਆਉਣਗੇ, ਆਪਾਂ ਪੈਰਾਸਟਾਮੋਲ ਦੀ ਗੱਲ ਹੀ ਕਰਾਂਗੇ। ਅਡਲਟ ਡੋਜ਼ ਜਿਹੜੀ ਹੈਗੀ ਹੈ 650 ਵਾਲੀ ਵਧੀਆ ਹੁੰਦੀ ਹੈ, 500 ਵੀ ਲਈ ਜਾ ਸਕਦੀ ਹੈ, ਬਾਕੀ ਫਿਰ ਏਜ ਦੇ ਅਕੋਰਡਿੰਗਲੀ ਥੱਲੇ ਘੱਟ ਜਾਂਦੀ ਹੈ। ਫਿਰ ਉਸ ਤੋਂ ਜ਼ਿਆਦਾ ਇੰਪੋਰਟੈਂਟ ਹੁੰਦਾ ਹੈ ਕਿ ਇਹ ਜਿਹੜਾ ਲੋਕੀ ਬੱਕਰੀ ਦਾ ਦੁੱਧ ਪੀ ਕੇ ਜਾਂ ਕਿਵੀ ਦਾ ਫਲ ਖਾ ਕੇ ਕਹਿੰਦੇ ਆ ਜੀ ਸਾਡੇ ਜਿਹੜੇ ਸੈੱਲ ਵਧਣਗੇ, ਇਸ ਤਰ੍ਹਾਂ ਕੁਝ ਨਹੀਂ ਹੁੰਦਾ। ਨਾ ਹੀ ਇਹ ਝਾੜੇ ਕਰਾਉਣ ਦੇ ਨਾਲ ਜਿਹੜਾ ਹੈਗਾ ਕੋਈ ਕਿਸੇ ਬੰਦੇ ਦਾ ਬੁਖਾਰ ਹੋਣਾ। ਸੋ ਇੰਪੋਰਟੈਂਟ ਗੱਲ ਹੈਗੀ ਹੈ ਕਿ ਪਾਣੀ ਇਕੱਠਾ ਨਾ ਹੋਣ ਦਿਓ। ਦੂਸਰਾ ਇਹ ਹੈਗਾ ਕਿ ਪਾਣੀ ਜ਼ਿਆਦਾ ਪੀਓ। ਤੀਸਰਾ ਇਹ ਹੈਗਾ ਕਿ ਡਾਕਟਰ ਦੇ ਨਾਲ ਕੰਸਲਟ ਕਰਨ ਤੋਂ ਬਗੈਰ ਤੁਸੀਂ ਕਿਸੇ ਵੀ ਢੰਗ ਨਾਲ ਫਸ ਸਕਦੇ ਹੋ। ਜਿਹੜਾ ਮਲੇਰੀਆ, ਡੇਂਗੂ ਸੌਰੀ, ਜਿਹੜਾ ਜ਼ਿਆਦਾ ਖਤਰਨਾਕ ਹੁੰਦਾ ਹੈ, ਉਹਦੇ 'ਚ ਇਹ ਹੁੰਦਾ ਹੈ ਕਿ ਜੇ ਸਰੀਰ ਦੇ ਉੱਤੇ ਕੋਈ ਲਾਲ ਲਾਲ ਧੱਬੇ ਬਣਨ ਲੱਗ ਜਾਣ, ਜਾਂ ਤੁਸੀਂ ਪਾਣੀ ਪੀ ਜਾ ਰਹੇ ਹੋ ਤੁਹਾਨੂੰ ਪਿਸ਼ਾਬ ਨਹੀਂ ਆ ਰਿਹਾ, ਜਾਂ ਤੁਹਾਡੇ ਸਰੀਰ ਦੇ ਵਿੱਚ ਪਿਸ਼ਾਬ ਵਿੱਚ ਜਾਂ ਲੈਟਰਿਨ 'ਚ ਖੂਨ ਆਉਣ ਲੱਗ ਗਿਆ, ਤੇ ਇਹਦਾ ਮਤਲਬ ਇਹ ਵਾਲਾ ਡੇਂਗੂ ਜਿਹੜਾ ਹੈਗਾ, ਇਹ ਜਿਹੜਾ ਬੁਖਾਰ ਤੁਹਾਨੂੰ ਹੋਇਆ ਇਹ ਜ਼ਿਆਦਾ ਖਤਰਨਾਕ ਹੈਗਾ। ਉਸ ਤੋਂ ਜ਼ਿਆਦਾ ਇੱਕ ਹੋਰ ਇੰਪੋਰਟੈਂਟ ਗੱਲ ਹੈਗੀ ਹੈ ਕਿ ਜਿਵੇਂ ਇਹ ਡੇਂਗੂ ਦੇ ਸੈੱਲ ਜਿਹੜੇ ਨੇ ਇਹ ਨਾਰਮਲ ਹੈਗੇ ਆ ਕੋਈ 1.5 ਲੱਖ ਤੋਂ ਲੈ ਕੇ 4 ਲੱਖ ਤੱਕ ਜਾਂ 4.5 ਲੱਖ ਤੱਕ। ਲੇਕਿਨ ਹੁੰਦਾ ਕੀ ਹੈ ਕਿ ਸਾਡੇ ਡਾਕਟਰ ਵੀ ਤੇ ਪੇਸ਼ੈਂਟਸ ਵੀ ਜਦੋਂ ਉਹ 1.5 ਲੱਖ ਤੋਂ ਥੱਲੇ ਨੂੰ ਆਉਂਦੇ ਨੇ ਤਾਂ ਉਹ ਘਬਰਾ ਜਾਂਦੇ ਆ ਵਿੱਚ। ਮੈਂ ਫਿਰ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹਾਂਗਾ, ਈਵਨ ਤਾਂ ਜ਼ੀਰੋ ਸੈੱਲ ਦੇ ਉੱਤੇ ਵੀ ਲੋਕ ਸਰਵਾਈਵ ਕਰਦੇ ਆ, ਲੇਕਿਨ ਜਦੋਂ ਇਹ 20,000 ਤੋਂ ਘਟਦੇ ਆ ਤਾਂ ਆਪਾਂ ਨੂੰ ਡਾਕਟਰ ਦੇ ਕੋਲ ਜ਼ਰੂਰ ਉਹਦੀ ਦੇਖ ਰੇਖ ਦੇ ਵਿੱਚ ਜਿਹੜਾ ਹੈਗਾ ਹੋਣਾ ਚਾਹੀਦਾ। ਉਸ ਤੋਂ ਉੱਪਰ ਉੱਪਰ ਆਪਾਂ ਨੂੰ ਚਾਹੀਦਾ ਤੇ ਇਹ ਹੁੰਦਾ ਹੈ ਕਿ ਤੁਸੀਂ ਘਰ ਟ੍ਰੀਟਮੈਂਟ ਲਓ, ਮਤਲਬ ਡਾਕਟਰ ਦੀ ਕੰਸਲਟੇਸ਼ਨ ਕਰੋ ਲੇਕਿਨ ਘਰ ਟ੍ਰੀਟਮੈਂਟ ਲਓ, ਕਿਉਂਕਿ ਉਹਦਾ ਕਾਰਨ ਇਹ ਹੈਗਾ ਕਿ ਉਹ ਜਿਹੜਾ ਬੁਖਾਰ ਤੁਹਾਨੂੰ ਹੋਇਆ ਹੋਇਆ ਹੈ ਉਹਦੇ 'ਚ ਜਿਹੜੀ ਵਾਇਰਸ ਡੇਂਗੂ ਵਾਲੀ ਤੁਹਾਡੇ ਅੰਦਰ ਗਈ ਹੋਈ ਹੈ, ਅਗਰ ਉਹ ਮੱਛਰ ਸੇਮ ਤੁਹਾਨੂੰ ਕੱਟ ਕੇ ਤੇ ਕਿਸੇ ਹੋਰ ਨੂੰ ਵੀ ਕੱਟੇਗਾ ਤਾਂ ਜਾਂ ਤੁਹਾਡੇ ਸਰੀਰ ਦੇ ਵਿੱਚ ਉਹ ਇਨਫੈਕਸ਼ਨ ਹੈਗੀ ਆ ਤਾਂ ਉਹੀ ਤੁਹਾਨੂੰ ਮੱਛਰ ਹੋਰ ਕੱਟੇਗਾ ਤਾਂ ਹੋਰ ਨੂੰ ਵੀ ਫੈਲਾਏਗਾ। ਇਸ ਕਰਕੇ ਅਸੀਂ ਕਹਿੰਦੇ ਆ ਕਿ ਇਸ ਦਾ ਘਰ ਦਾ ਟ੍ਰੀਟਮੈਂਟ ਜਿਹੜਾ ਹੈ ਉਹ ਜ਼ਿਆਦਾ ਲਓ ਬਜਾਏ ਕਿ ਆਪਾਂ ਹਸਪੀਟਲ ਦੇ ਵਿੱਚ। ਪਰ ਕਿਉਂਕਿ ਕਮਰਸ਼ੀਅਲਾਈਜੇਸ਼ਨ ਹੋਈ ਹੈ, ਮੈਂ ਇਸ ਗੱਲ ਤੋਂ ਕਦੇ ਵੀ ਇਨਕਾਰ ਨਹੀਂ ਕਰਦਾ, ਤੁਹਾਡੇ ਸਾਹਮਣੇ ਬੜੀ ਵਾਰੀ ਮੈਂਨੇ ਰਿਪੀਟ ਕੀਤਾ ਹੈ ਕਿ ਕੁਝ ਲਾਲਚੀ ਡਾਕਟਰ ਜਿਹੜੇ ਹੈਗੇ ਨੇ ਉਹ ਇਸ ਨੂੰ ਮਿਸਗਾਈਡ ਕਰਦੇ ਨੇ, ਔਰ ਜਿੱਥੇ ਸੈੱਲ ਚੜਾਉਣ ਦੀ ਜ਼ਰੂਰਤ ਵੀ ਨਹੀਂ ਹੁੰਦੀ ਉੱਥੇ ਵੀ ਕਈ ਵਾਰੀ ਚੜਾ ਦਿੱਤੇ ਜਾਂਦੇ ਨੇ ਮਰੀਜ਼ ਨੂੰ ਦਾਖਲ ਕਰਕੇ, ਤੇ ਆਪਾਂ ਉਸ ਨੂੰ ਲੁੱਟ ਖਸੁੱਟ ਕਹਾਂਗੇ, ਹੋਰ ਤਾਂ ਆਪਾਂ ਉਹਨੂੰ ਕੋਈ ਪੇਸ਼ੈਂਟ ਦਾ ਵੈਲਫੇਅਰ ਦਾ ਅਸੀਂ ਕਹਿ ਨਹੀਂ ਸਕਦੇ। ਸੋ ਇਹ ਕੁਝ ਚੀਜ਼ਾਂ ਇੰਪੋਰਟੈਂਟ ਹੈਗੀਆਂ ਨੇ ਜਿਹੜੀਆਂ ਆਪਾਂ ਨੂੰ ਯਾਦ ਰੱਖਣੀਆਂ ਚਾਹੀਦੀਆਂ।
ਤਾਂ ਡਾਕਟਰ ਸਾਹਿਬ, ਇੱਕ ਪੀਲੀਏ ਦੇ ਬਹੁਤ ਜ਼ਿਆਦਾ ਮਰੀਜ਼ ਆ ਰਹੇ ਨੇ, ਜਿਹੜੇ ਪੀਲੀਏ ਕਾਰਨ ਬਹੁਤ ਸਾਰੀ ਦਿੱਕਤ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਪੀਲੀਆ ਕਿੰਨੇ ਤਰ੍ਹਾਂ ਦਾ ਹੁੰਦਾ ਹੈ ਤੇ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਜੀ?
ਦੇਖੋ, ਅਸੀਂ ਨਾਰਮਲ ਪੀਲੀਆ ਅਸੀਂ ਵਰਡ ਯੂਜ਼ ਕਰਦੇ ਹਾਂ ਕਿ ਜਦੋਂ ਤੁਸੀਂ ਖੂਨ ਚੈੱਕ ਕਰਦੇ ਹੋ ਜਾਂ ਖੂਨ ਚੈੱਕ ਕਰਨ ਤੋਂ ਪਹਿਲਾਂ ਜਿਹੜਾ ਬੰਦੇ ਦੇ ਜਿਹੜਾ ਹੈਗਾ ਵੀ ਉਹਨੂੰ ਭੁੱਖ ਨਹੀਂ ਲੱਗ ਰਹੀ ਜੀ, ਉਹਨੂੰ ਹਿਚਕੀ ਆ ਰਹੀ ਹੈ, ਉਹਨੂੰ ਵੋਮਟਿੰਗ ਹੋ ਰਹੀ ਹੈ, ਉਹਦੀ ਅੱਖਾਂ ਦਾ ਰੰਗ ਪੀਲਾ ਹੋ ਗਿਆ, ਉਹਦਾ ਪਿਸ਼ਾਬ ਦਾ ਰੰਗ ਪੀਲਾ ਹੋ ਗਿਆ, ਇਹ ਜਾਂ ਪੇਟ 'ਚ ਦਰਦ ਹੁੰਦੀ ਹੈ, ਖਾਸ ਕਰਕੇ ਪੇਟ ਦਾ ਜਿਹੜਾ ਸੱਜੇ ਵਾਲਾ ਪਾਸਾ ਉੱਪਰ ਵਾਲਾ ਹਿੱਸਾ ਹੁੰਦਾ ਉਹਦੇ 'ਚ, ਤਾਂ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਚਾਂਸਸ ਇਹ ਹੈਗੇ ਆ ਕਿ ਇਹਦੇ 'ਚ ਜਿਵੇਂ ਆਪਾਂ ਲਿਵਰ ਦੀ ਇਨਫੈਕਸ਼ਨ ਕਹਿ ਦਈਏ ਜਾਂ ਆਪਾਂ ਗਾਲ ਬਲੈਡਰ ਕਰਕੇ ਕਹਿ ਲਈਏ। ਲੇਕਿਨ ਨਾਰਮਲ ਰੂਟੀਨ ਦੇ ਵਿੱਚ ਜਿਹੜਾ ਪੀਲੀਆ, ਇਹ ਦੋ ਕਿਸਮ ਦਾ ਹੁੰਦਾ ਹੈ। ਇੱਕ ਹੁੰਦਾ ਇਨਫੈਕਟਿਵ, ਦੂਸਰਾ ਹੁੰਦਾ ਅਬਸਟਰਕਟਿਵ। ਪਰ ਸਾਡੀ ਪ੍ਰੋਬਲਮ ਇਹ ਹੈਗੀ ਹੈ ਕਿ ਅਸੀਂ ਦੋਵਾਂ ਨੂੰ ਮਿਕਸ ਕੀਤਾ ਹੁੰਦਾ ਹੈ। ਇਸ ਕਰਕੇ ਇਹ ਮੰਨਿਆ ਜਾਂਦਾ ਹੈ ਕਿ ਜਿਹੜੇ ਲੋਕ ਝਾੜਾ ਝੂੜਾ ਕਰਵਾਉਂਦੇ ਆ, ਉਹ ਜੇ ਤਾਂ ਸਿੰਪਲ ਇਨਫੈਕਸ਼ਨ ਕਰਕੇ ਹੋਇਆ ਹੋਵੇ ਪੀਲੀਆ, ਤਾਂ ਉਹ 5-7 ਦਿਨਾਂ ਦੇ ਵਿੱਚ ਠੀਕ ਹੋਣ ਲੱਗ ਜਾਂਦਾ ਹੈ। ਲੇਕਿਨ ਜਿਹੜਾ ਅਬਸਟਰਕਟਿਵ ਹੁੰਦਾ ਹੈ, ਉਹ ਫਿਰ ਪੀਲੀਆ ਜਿਹੜਾ ਹੈਗਾ ਉਹ ਹੋਰ ਵੱਧਦਾ ਜਾਂਦਾ ਹੈ, ਜਿਹਦੇ ਚ ਅਬਸਟਰਕਸ਼ਨ ਦੇ ਵਿੱਚ ਜਿਹਦੇ ਚ ਪੱਥਰੀ ਜਿਹੜੀ ਹੈਗੀ ਹੈ ਪਿੱਤੇ ਵਾਲੀ, ਉਹ ਬਹੁਤ ਇੰਪੋਰਟੈਂਟ ਹੈ, ਉਹ ਇੱਕ ਮੇਜਰ ਰੀਜ਼ਨ ਬਣਦਾ ਵਿੱਚ ਜਿਹੜੀ ਹੈਗੀ ਹੈ। ਦੂਸਰਾ ਉਹਦੇ ਚ ਹੁੰਦਾ ਹੈ ਕਿ ਤੁਹਾਡੀ ਕੋਈ ਹੋਰ ਗਰੋਥ ਵੀ ਹੋ ਸਕਦੀ ਹੈ, ਜਿਹੜੀ ਉਹ ਜਿਹੜਾ ਵਿੱਚੋਂ ਰਸ ਆਪਣਾ ਲਿਵਰ ਦੇ ਵਿੱਚੋਂ ਨਿਕਲ ਰਿਹਾ ਤੇ ਉਹ ਥੱਲੇ ਜਾ ਕੇ ਗਾਲ ਬਲੈਡਰ 'ਚ ਇਕੱਠਾ ਹੋਣਾ ਤੇ ਫਿਰ ਉਸਨੂੰ ਯੂਜ਼ ਹੋਣਾ, ਉਹ ਹੁੰਦਾ ਨਹੀਂ। ਸੋ ਇਹ ਦੋ ਦੋ ਤਰ੍ਹਾਂ ਦਾ ਪੀਲੀਆ ਹੁੰਦਾ ਹੈ। ਇਸ ਕਰਕੇ ਮੈਂ ਤੁਹਾਡੇ ਮੀਡੀਆ ਰਾਹੀਂ ਲੋਕਾਂ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਤੁਸੀਂ ਝਾੜਾ ਕਰਾਈ ਜਾਓ, ਮੈਨੂੰ ਤਾਂ ਵੈਸੇ ਕੋਈ ਮੁਸ਼ਕਲ ਨਹੀਂ, ਪਰ ਮੈਂ ਤਾਂ ਉਸ ਗੱਲ 'ਚ ਨਹੀਂ ਬਲੀਵ ਕਰਦਾ ਉਹਦਾ, ਕਿਉਂਕਿ ਉਸ ਦਾ ਫਾਇਦਾ ਕੋਈ ਨਹੀਂ ਹੁੰਦਾ। ਲੇਕਿਨ ਤੁਸੀਂ ਫਸ ਸਕਦੇ ਹੋ ਕਿਉਂਕਿ ਤੁਸੀਂ ਝਾੜੇ ਦੇ ਪਿੱਛੇ, ਅਸੀਂ ਦੇਖੇ ਆ ਮਰੀਜ਼, ਅਸੀਂ ਬਹੁਤ ਸੀਰੀਅਸ ਹੁੰਦੇ ਮਰੀਜ਼ ਵੀ ਦੇਖੇ ਆ ਜਿਹੜੇ ਝਾੜੇ ਦੇ ਪਿੱਛੇ ਲੱਗੇ ਰਹਿੰਦੇ ਆ ਔਰ ਆਪਣਾ ਨੁਕਸਾਨ ਕਰ ਜਾਂਦੇ ਆ। ਜਦੋਂ ਕਿ ਜਿਸ ਤਰ੍ਹਾਂ ਮੈਂ ਕਿਹਾ ਕਿ ਜੇ ਤਾਂ ਉਹ ਇਨਫੈਕਟਿਵ ਹੈਗਾ, ਸਿੰਪਲ ਪੀਲੀਆ ਹੈਗਾ, ਤਾਂ ਉਹ ਜ਼ਰੂਰ 5-7 ਦਿਨਾਂ ਤੋਂ ਬਾਅਦ ਫਿਰ ਠੀਕ ਵੀ ਹੋ ਜਾਏਗਾ। ਲੇਕਿਨ ਅਗਰ ਉਹ ਅਬਸਟਰਕਟਿਵ ਹੈਗਾ, ਕਿਸੇ ਗੱਲ ਕਰਕੇ ਰੁਕ ਗਿਆ, ਜਿਵੇਂ ਪੱਥਰੀ ਦੀ ਆਪਾਂ ਗੱਲ ਕੀਤੀ ਹੈ, ਪਿੱਤੇ ਦੀ ਪੱਥਰੀ, ਉਹ ਅਗਰ ਉਸ ਨਾਲੀ ਦੇ ਵਿੱਚ ਰੁਕ ਗਈ ਹੋਈ ਹੈ ਤਾਂ ਉਸ ਨੇ ਜਿਹੜਾ ਪੀਲੀਆ ਕਾਜ਼ ਕਰਨਾ, ਉਹ ਤੁਹਾਡਾ ਬਹੁਤ ਵੱਡਾ ਨੁਕਸਾਨ ਕਰ ਸਕਦਾ ਹੈ। ਸੋ ਇੱਕ ਤਾਂ ਟੈਸਟ ਕਰਾਉਣਾ ਜ਼ਰੂਰੀ ਹੈ, ਝਾੜੇ ਕਰਾਣੇ ਕਿਸੇ ਕਿਸੇ ਵੀ ਕੰਮ ਵਿੱਚ ਨਹੀਂ ਆਉਣੇ, ਲੇਕਿਨ ਪੀਲੀਆ ਅਗਰ ਤੁਹਾਡਾ ਵੱਧ ਰਿਹਾ ਤੇ ਤੁਹਾਨੂੰ ਉਹਦਾ ਚੈੱਕਅਪ ਕਰਾਉਣਾ ਜ਼ਰੂਰੀ ਹੈ। ਤੁਸੀਂ ਅੱਗੇ ਨਾਲ ਹੀ ਗੱਲ ਕਰ ਰਹੇ ਸੀਗੇ ਕਿ ਪਿੱਤੇ ਦੀ ਪੱਥਰੀਆਂ ਜਿਹੜੀਆਂ ਹੈਗੀਆਂ ਨੇ ਉਹ ਵੱਧ ਰਹੀਆਂ ਨੇ।
ਹੁਣ ਆਪਾਂ ਦੇਖ ਰਹੇ ਹਾਂ ਕਿ ਹਰ 10ਵੇਂ ਤੇ 8ਵੇਂ 9ਵੇਂ ਘਰ ਵਿੱਚ ਇਹ ਜਿਹੜੀ ਬਿਮਾਰੀ ਹੈ ਇਹ ਦੇਖੀ ਜਾ ਰਹੀ ਹੈ ਕਿ ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਮੇਰੇ ਪਿੱਤੇ ਦੀ ਪੱਥਰੀ ਜਿਹੜੀ ਆ ਉਹ ਕਾਰਨ ਬਣ ਰਹੀ ਹੈ ਕਿ ਮੇਰੇ ਪੀੜ ਹੁੰਦੀ ਹੈ, ਮੇਰੇ ਦਰਦ ਹੁੰਦਾ ਹੈ ਤੇ ਰੋਟੀ ਨਹੀਂ ਪਚਦੀ ਜਾਂ ਭੁੱਖ ਨਹੀਂ ਲੱਗਦੀ। ਇਸ ਦਾ ਕੀ ਕਾਰਨ ਬਣ ਰਿਹਾ ਕਿ ਇਹ ਇੰਨਾ ਜਿਹੜਾ ਦੁੱਖ ਵੱਧਦਾ ਜਾ ਰਿਹਾ, ਇਹ ਕੀ ਮਸਲਾ ਹੈ ਤੇ ਇਸ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ? ਕਿਉਂਕਿ ਜ਼ਿਆਦਾਤਰ ਇਸ ਦਾ ਮਸਲਾ ਇਹੀ ਹੱਲ ਹੁੰਦਾ ਹੈ ਕਿ ਆਪਰੇਸ਼ਨ ਤੋਂ ਬਿਨਾਂ ਇਸ ਦਾ ਕੋਈ ਹੱਲ ਨਹੀਂ ਹੈਗਾ। ਇਸ ਤੋਂ ਕਿਵੇਂ ਬਚਿਆ ਜਾ ਸਕਦਾ ਤੇ ਇਹ ਕਿਵੇਂ ਜਿਹੜਾ ਇਸ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ?
ਦੇਖੋ, ਉਹਦੇ ਚ ਤੁਹਾਡੀ ਗੱਲ ਜਿਹੜੀ ਲਾਸਟ ਤੁਸੀਂ ਗੱਲ ਕਹੀ ਹੈ ਕਿ ਮੈਂ ਉਹ ਗੱਲ ਪਹਿਲਾਂ ਪਹਿਲਾਂ ਕਹਿ ਦੇਵਾਂ ਕਿ ਜਿਹੜਾ ਪਿੱਤੇ ਦਾ ਵਿੱਚ ਅਗਰ ਪੱਥਰੀ ਬਣ ਜਾਂਦੀ ਹੈ, ਆਪਾਂ ਗੱਲ ਕਰਦੇ ਹਾਂ ਕਿਵੇਂ ਬਣਦੀ ਹੈ, ਲੇਕਿਨ ਉਸ ਦਾ ਇੱਕੋ ਇੱਕ ਇਲਾਜ ਹੁੰਦਾ ਆਪਰੇਸ਼ਨ। ਆਪਰੇਸ਼ਨ ਤੋਂ ਬਗੈਰ ਉਸ ਦਾ ਕੋਈ ਇਲਾਜ ਨਹੀਂ ਹੈ। ਦੂਸਰਾ ਇਹ ਹੈਗਾ ਕਿ ਸਤਨਾਮ ਜੀ, ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ, ਇਹ ਫਿਰ ਤੁਹਾਡੇ ਲਾਈਫ ਸਟਾਈਲ ਦੇ ਨਾਲ ਆ ਜਾਂਦੀਆਂ ਨੇ ਕਿ ਤੁਸੀਂ ਹਿਲਦੇ ਜੁਲਦੇ ਹੀ ਨਹੀਂ, ਤੁਸੀਂ ਬਹੁਤ ਮੋਟਾਪੇ 'ਚ ਹੈਗੇ ਹੋ, ਤੁਸੀਂ ਖਾਣਾ ਇਸ ਤਰ੍ਹਾਂ ਦਾ ਖਾਂਦੇ ਹੋ ਜਿਹਦੇ 'ਚ ਚਰਬੀ ਜ਼ਿਆਦਾ ਹੈਗੀ ਹੈ, ਕਿਉਂਕਿ ਬੇਸਿਕਲੀ ਹੈ ਤਾਂ ਉਹ ਕੋਲੇਸਟ੍ਰੋਲ ਦਾ ਹੀ ਹੈ। ਜਿਹੜਾ ਪਿੱਤੇ ਦੇ ਵਿੱਚ ਜਿਹੜਾ ਰਸ ਹੁੰਦਾ ਵਿੱਚੋਂ ਨਿਕਲਦਾ ਹੈ, ਜਿਹੜਾ ਅੱਗੇ ਆਪਾਂ ਨੂੰ ਖਾਣਾ ਪਹੁੰਚਾਉਂਦਾ, ਉਹਨੂੰ ਬਾਈਲ ਕਹਿੰਦੇ ਆ।
ਉਹ ਬਾਈਲ ਜਿਹੜਾ ਹੈਗਾ, ਜਦੋਂ ਵੀ ਉਹ ਇਕੱਠਾ ਹੋ ਗਿਆ ਤਾਂ ਉਸ ਨੇ ਇਕੱਠਾ ਹੋ ਕੇ ਉਹ ਗੱਠ ਬਣ ਜਾਣੀ ਹੈ। ਉਹ ਗੱਠ ਦੇ ਉੱਪਰ ਗੱਠ ਜਿਹੜੀ ਹੈਗੀ ਆ, ਉਹ ਬਣੀ ਜਾਂਦੀ ਹੈ। ਉਹਦੇ ਫਿਰ ਉਹ ਬਹੁਤੀ ਵਾਰੀ ਰੀਜ਼ਨਸ ਇਹ ਹੁੰਦੇ ਆ ਕਿ ਪਹਿਲਾਂ ਤਾਂ ਆਪਾਂ ਨੂੰ ਇਹ ਦੇਖਣਾ ਪਏਗਾ ਵੀ ਉਹ ਕਦੋਂ ਹੁੰਦਾ। ਜਿਹੜੀ ਦਰਦ ਰਾਤ ਨੂੰ ਪੇਟ ਦੇ ਸੱਜੇ ਪਾਸੇ ਉੱਪਰ ਹੋਵੇ ਤੇ ਕਾਫੀ ਸਵੀਅਰ ਹੋਵੇ, ਉਹ ਬਹੁਤੇ ਵਾਰੀ ਚਾਂਸਸ ਇਹ ਹੁੰਦੇ ਆ ਕਿ ਉਹ ਪਿੱਤੇ ਦੀ ਦਰਦ ਹੈਗੀ ਹੈ। ਬਹੁਤੀ ਵਾਰੀ, ਹਰ ਵਾਰੀ ਨਹੀਂ ਕਹਿ ਸਕਦਾ, ਬਹੁਤੀ ਵਾਰੀ ਚਾਂਸਸ ਹੁੰਦੇ ਆ ਪੇਟ ਦੇ ਸੱਜੇ ਪਾਸੇ ਉੱਪਰਲੇ, ਛਾਤੀ ਤੋਂ ਜਸਟ ਨੀਚੇ ਜਿਹੜਾ ਹੈਗਾ, ਉੱਥੇ ਹੀ ਹੁੰਦਾ ਇਹ ਜਿਹੜਾ ਗਾਲ ਬਲੈਡਰ ਹੁੰਦਾ ਹੈ। ਦੂਸਰਾ ਇਹ ਹੁੰਦਾ ਹੈ ਕਿ ਉਹਦੇ ਚ ਜਿਹੜਾ ਉਹ ਬਾਈਲ ਹੈਗਾ, ਉਹ ਜਦੋਂ ਜ਼ਿਆਦਾ ਕੰਸੰਟਰੇਟ ਹੋ ਜਾਂਦਾ, ਮੀਨਸ ਜੇ ਤੁਹਾਡੀ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਕੋਲੇਸਟ੍ਰੋਲ ਹੈਗੀ ਹੈ, ਤਾਂ ਉਹ ਚਾਂਸਸ ਹੈਗੇ ਨੇ ਕਿ ਉਹ ਉੱਥੇ ਜ਼ਿਆਦਾ ਪੱਥਰੀ ਬਣਨ ਦੇ ਚਾਂਸਸ ਨੇ। ਜਿਨ੍ਹਾਂ ਲੋਕਾਂ ਨੂੰ ਬਹੁਤ ਮੋਟਾਪਾ ਹੈਗਾ, ਉੱਥੇ ਵੀ ਜ਼ਿਆਦਾ ਚਾਂਸਸ ਨੇ। ਜਿਹੜੇ ਲੋਕ ਫੈਟ ਵਾਲੀ ਜ਼ਿਆਦਾ ਡਾਈਟ ਖਾਂਦੇ ਨੇ, ਉਹਨਾਂ ਦੇ ਵੀ ਚਾਂਸਸ ਜਿਹੜੇ ਹੈਗੇ ਨੇ ਜ਼ਿਆਦਾ ਹੁੰਦੇ ਨੇ। ਤੇ ਜਿਹੜੇ ਮੂਵਮੈਂਟ ਨਹੀਂ ਕਰਦੇ, ਜਿਹਨੂੰ ਆਪਾਂ ਐਕਸਰਸਾਈਜ਼ ਵਰਡ ਯੂਜ਼ ਕਰਦੇ ਹਾਂ, ਉਹਨਾਂ ਦਾ ਤਾਂ ਫਿਰ ਹਰ ਹਰ ਥਾਂ ਹੀ ਜਿਹੜਾ ਹੈਗਾ ਇਹੀ ਹਾਲ ਹੋਣਾ। ਨਿਸ਼ਾਨੀਆਂ ਜਿਹੜੀਆਂ ਤੁਸੀਂ ਆਪ ਹੀ ਦੱਸ ਦਿੱਤੀਆਂ ਨੇ ਕਿ ਨਾਰਮਲ ਰੂਟੀਨ ਦੇ ਵਿੱਚ ਪੇਟ ਦੇ ਉੱਪਰਲੇ ਹਿੱਸੇ 'ਚ ਦਰਦ ਹੋਣੀ, ਉਲਟੀ ਆਉਣੀ, ਫਿਰ ਭੁੱਖ ਘੱਟ ਲੱਗਣੀ ਤੇ ਦਰਦ ਹੋਣੀ, ਇਹ ਸਾਰੀਆਂ ਇਹ ਨਿਸ਼ਾਨੀਆਂ ਹੈਗੀਆਂ ਨੇ ਜਿਹੜੀਆਂ ਇੱਕ ਪਿੱਤੇ ਦੀ ਪੱਥਰੀ ਦੀਆਂ ਹੁੰਦੀਆਂ ਨੇ। ਇਹਦਾ ਇਲਾਜ ਸਿਰਫ ਤੇ ਸਿਰਫ ਜਿਹੜਾ ਹੈਗਾ ਉਹ ਆਪਰੇਸ਼ਨ ਨਾਲ ਇਲਾਜ ਹੈ। ਉਸ ਤੋਂ ਇਲਾਵਾ ਇਸ ਦਾ ਕੋਈ ਇਲਾਜ ਨਹੀਂ ਹੈ। ਚਾਹੇ ਕੋਈ ਬੰਦਾ ਜਿੱਥੇ ਮਰਜ਼ੀ, ਜਾਂ ਜਿਹੜੇ ਸੋਸ਼ਲ ਮੀਡੀਆ ਦੇ ਵਿਦਵਾਨ ਨੇ ਹੁਣ ਦੀ ਘੜੀ, ਸੋਸ਼ਲ ਮੀਡੀਆ ਡਾਕਟਰਸ ਹੈਗੇ ਨੇ, ਇਹ ਬਹੁਤ ਜ਼ਿਆਦਾ ਮਿਸਗਾਈਡ ਕਰ ਰਹੇ ਨੇ। ਕਿਸੇ ਕਿਸਮ ਦਾ ਹੋਰ ਕੋਈ ਵੀ ਇਲਾਜ ਨਹੀਂ ਹੈ ਉਹਦਾ। ਸਿੰਪਲ ਆਪਰੇਸ਼ਨ ਹੁੰਦਾ, ਕੋਈ ਬਹੁਤ ਵੱਡਾ ਆਪਰੇਸ਼ਨ ਨਹੀਂ ਹੁੰਦਾ। ਕਦੀ ਕੋਈ ਕੰਪਲਿਕੇਸ਼ਨ ਹੋ ਜਾਵੇ ਤਾਂ ਇੱਕ ਵੱਖਰੀ ਗੱਲ ਹੈ, ਕਿਉਂਕਿ ਆਪਰੇਸ਼ਨ ਇਹਦੇ ਦੋ ਕਿਸਮ ਦੇ ਹੁੰਦੇ ਆ। ਜੇ ਤਾਂ ਤੁਸੀਂ ਦੇਖੋ ਨਾ, ਜੇ ਉਹ ਪਿੱਤਾ ਜਿਹੜਾ ਉਹ ਇਦਾਂ ਕਰਕੇ ਲੰਬਦਾ ਹੁੰਦਾ ਥੱਲੇ, ਇਸ ਤਰ੍ਹਾਂ ਆਪਣਾ ਹੱਥ ਕਹਿੰਦੇ ਆਪਾਂ, ਇਸ ਤਰ੍ਹਾਂ ਬਣਿਆ ਹੁੰਦਾ ਵਿੱਚ, ਜੇ ਤਾਂ ਉਹ ਆਸੇ-ਪਾਸੇ ਜ਼ਿਆਦਾ ਨਾ ਜੁੜਿਆ ਹੋਵੇ ਕਿਤੇ ਵੀ, ਫਿਰ ਤਾਂ ਉਹਦੀ ਜਿਹੜਾ ਹੈਗਾ ਉਹ ਸਿੰਪਲ ਜਿਹੜੀ ਦੂਰਬੀਨ ਦੇ ਨਾਲ ਆਪਰੇਸ਼ਨ ਹੋ ਜਾਂਦਾ, ਜਿਹੜਾ ਬਹੁਤ ਸੌਖਾ ਹੁੰਦਾ। ਜੇ ਨਾ ਵੀ ਹੋਵੇ ਤਾਂ ਫਿਰ ਉਸ ਨੂੰ ਪੇਟ ਦਾ ਵੀ ਆਪਰੇਸ਼ਨ ਕੀਤਾ ਜਾਂਦਾ, ਲੇਕਿਨ ਬਹੁਤਾ ਔਖਾ ਨਹੀਂ ਹੁੰਦਾ। ਜੇ ਕੋਈ ਕੰਪਲਿਕੇਸ਼ਨ ਹੋ ਜਾਵੇ, ਉਹ ਕਹਿੰਦੇ ਆ ਕਿ ਮਰੀਜ਼ ਦੀ ਕਿਸਮਤ ਹੋ ਗਈ ਕਿ ਉਹਨੂੰ ਬਾਈ ਚਾਂਸ ਅਚਾਨਕ ਕੋਈ ਅਣਗਹਿਲੀ ਵੀ ਹੋ ਸਕਦੀ ਹੈ, ਕੋਈ ਗਲਤੀ ਵੀ ਹੋ ਸਕਦੀ ਹੈ, ਜਾਂ ਹੋ ਸਕਦਾ ਕਿ ਪੇਟ ਦੇ ਅੰਦਰ ਕੋਈ ਹੋਰ ਨਾਲ ਰਿਲੇਟਡ ਬਿਮਾਰੀ ਵੀ ਨਾਲ ਰਿਲੇਟਡ ਹੋਵੇ, ਇਸ ਤਰ੍ਹਾਂ ਹੁੰਦਾ।
ਜੀ, ਮੇਰਾ ਲਾਸਟ ਸਵਾਲ ਹੈ ਜੀ, ਇੱਕ ਟਾਈਫਾਇਡ ਦੇ ਵੀ ਮਸਲੇ ਬਹੁਤ ਵੱਧ ਰਹੇ ਆ ਕਿ ਜਿਵੇਂ ਤੁਸੀਂ ਪਹਿਲਾਂ ਹੀ ਕਿਹਾ ਹੈ ਕਿ ਬਹੁਤ ਸਾਰੇ ਲੋਕ ਝਾੜਿਆਂ 'ਚ ਪੈ ਜਾਂਦੇ ਆ, ਤਾਂ ਝਾੜੇ ਵੀ ਬਹੁਤ ਸਾਰੇ ਕਰਾ ਰਹੇ ਆ ਲੋਕ ਕਿ ਟਾਈਫਾਇਡ ਤੋਂ ਬਚਿਆ ਜਾਵੇ। ਟਾਈਫਾਇਡ ਕਿਉਂ ਹੁੰਦਾ ਹੈ ਜੀ ਤੇ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਕਿਹੜੀ ਉਹ ਜਿਹੜੇ ਡਾਕਟਰੀ ਤਕਨੀਕ ਹੈ ਕਿ ਟਾਈਫਾਇਡ ਇਸ ਤਰੀਕੇ ਤੋਂ ਜਿਹੜਾ ਕੰਟਰੋਲ 'ਚ ਹੋ ਸਕਦਾ ਹੈ?
ਉਹਦੇ ਸਨਾਮ ਜੀ, ਅਸੀਂ ਪਹਿਲਾਂ ਹੀ ਇੱਕ ਗੱਲ ਕੀਤੀ ਹੈ ਕਿ ਅਗਰ ਕੋਈ ਬੁਖਾਰ ਹੈਗਾ ਤਾਂ ਉਹਦਾ ਖੂਨ ਜ਼ਰੂਰ ਚੈੱਕ ਕਰਾਓ। ਟਾਈਫਾਇਡ ਦਾ ਵੀ ਤੁਹਾਨੂੰ ਪਤਾ ਉਦੋਂ ਹੀ ਲੱਗਣਾ ਹੈ ਜਦੋਂ ਤੁਸੀਂ ਖੂਨ ਚੈੱਕ ਕਰਵਾਓਗੇ। ਸਭ ਤੋਂ ਪਹਿਲੇ ਇਹ ਗੱਲ ਹੁੰਦੀ ਹੈ ਕਿ ਜਿਹੜਾ ਬੁਖਾਰ ਹਲਕਾ ਹਲਕਾ ਬੁਖਾਰ ਹੁੰਦਾ, ਬਹੁਤ ਜ਼ਿਆਦਾ ਅੱਜ ਕੱਲ੍ਹ ਤਾਂ ਵੈਸੇ ਤੇਜ਼ ਬੁਖਾਰ ਦੇ ਵੀ ਪ੍ਰੈਕਟੀਕਲ ਅਸੀਂ ਦੇਖ ਕੇ ਦੇ ਰਹੇ ਹਾਂ, ਕਈ ਵਾਰੀ ਮਿਕਸਡ ਇਨਫੈਕਸ਼ਨਸ ਹੁੰਦੀਆਂ ਨੇ, ਉਹਦੇ ਕਰਕੇ ਹੋ ਜਾਂਦਾ। ਲੇਕਿਨ ਇਹ ਜਿਹੜਾ ਟਾਈਫਾਇਡ ਹੈਗਾ, ਇਹ ਬੁਖਾਰ ਹਲਕਾ ਹੁੰਦਾ ਹੈ।
ਪਰ ਜਿਹੜੀਆਂ ਇਹ ਮੇਨ ਇਹ ਜਿਹੜੀ ਹੈਗੀ ਆ, ਇਹ ਪਾਣੀ ਦੀ ਬਿਮਾਰੀ ਹੈ ਜਾਂ ਗੰਦ ਦੀ ਬਿਮਾਰੀ ਹੈ। ਬੇਸਿਕਲੀ ਜਿਹੜੀ ਆਪਾਂ ਸਬਜ਼ੀ ਖਾ ਲਈ ਜਾਂ ਕੋਈ ਹੋਰ ਖਾਣਾ ਖਾ ਲਿਆ ਜਿਹੜਾ ਗੰਦਾ, ਉਸ ਨੂੰ ਅੱਛੀ ਤਰ੍ਹਾਂ ਧੋ ਕੇ ਨਹੀਂ ਰੱਖਦੇ। ਪਾਣੀ ਆਪਣੇ ਆਪ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ ਇੱਕ, ਜਿਹਦੇ ਵਿੱਚ ਮੈਂ ਤੁਹਾਡੇ ਮੀਡੀਆ ਰਾਹੀਂ ਪਬਲਿਕ ਹੈਲਥ ਵਾਲਿਆਂ ਨੂੰ ਗੱਲ ਖਾਸ ਕਰਕੇ ਕਹਿਣਾ ਚਾਹਾਂਗਾ ਜਾਂ ਸਰਕਾਰ ਨੂੰ ਵੀ ਰਿਮਾਈਂਡ ਕਰਾਉਣਾ ਚਾਹਾਂਗਾ ਕਿ ਜਿਹੜਾ ਪਾਣੀ ਅਸੀਂ ਘਰਾਂ 'ਚ ਸਪਲਾਈ ਕਰਦੇ ਹਾਂ, ਜੇ ਤਾਂ ਉਹ ਕੰਟੀਨਿਊਸ ਸਪਲਾਈ ਹੈਗੀ ਹੈ ਤਾਂ ਫਿਰ ਤਾਂ ਚਾਂਸਸ ਬਹੁਤ ਘੱਟ ਹੁੰਦੇ ਆ। ਜੇ ਉਹ ਕੰਟੀਨਿਊਸ ਸਪਲਾਈ ਨਹੀਂ ਹੈਗੀ, ਜਿਹਨੂੰ ਆਪਾਂ ਇੰਟਰਮਿਟੈਂਟ ਸਪਲਾਈ ਕਹਿੰਦੇ ਆ, ਸਵੇਰੇ ਆ ਗਿਆ 2 ਘੰਟੇ, ਫਿਰ ਦੁਪਹਿਰ ਨੂੰ ਆ ਗਿਆ, ਫਿਰ ਰਾਤ, ਉਹ ਜਿਹੜਾ ਰਿਵਰਸ ਪ੍ਰੈਸ਼ਰ ਬਣਦਾ ਜਦੋਂ ਤੁਸੀਂ ਪਾਣੀ ਬੰਦ ਕਰ ਦਿੰਦੇ ਹੋ, ਉਹਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਤੇ ਲੀਕੇਜ ਹੁੰਦੀ ਹੈ, ਉਹ ਫਿਰ ਉਹ ਪਾਣੀ ਦੇ ਵਿੱਚ ਮਿਕਸ ਹੁੰਦੀ ਹੈ। ਦੂਸਰਾ ਆਪਾਂ ਦੇਖਿਆ ਹੋਣਾ, ਤੁਸੀਂ ਵੀ ਦੇਖਿਆ ਹੋਣਾ ਕਿ ਇਹ ਜਿਹੜਾ ਪਾਣੀ ਦੀਆਂ ਪਾਈਪਸ ਹੈਗੀਆਂ ਨੇ, ਇਹ ਸੀਵਰੇਜ ਵਾਲੀ ਪਾਈਪ ਦੇ ਨਾਲ ਨਾਲ ਬਹੁਤ ਥਾਵਾਂ ਥਾਵਾਂ ਤੇ ਚੱਲਦੀਆਂ ਨੇ। ਤੀਸਰਾ ਉਹਦਾ ਵੱਡਾ ਕਾਰਨ ਹੈਗਾ ਕਿ ਪਿੰਡਾਂ ਦੇ ਵਿੱਚ ਲੋਕਾਂ ਨੇ ਆਪਣੇ ਆਪ ਕਨੈਕਸ਼ਨ ਲਾਏ ਹੋਏ ਨੇ। ਹੁਣ ਲੋਕ ਇਸ ਗੱਲ ਤੋਂ ਤਾਂ ਬੜੇ ਖੁਸ਼ ਨੇ ਕਿ ਅਸੀਂ ਚੋਰੀ ਕਰ ਲਈ ਜੀ, ਬੜੇ ਖੁਸ਼ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਚੋਰੀ ਕਰਕੇ ਜਿਹੜੀ ਤੁਸੀਂ ਵੱਡੀ ਬਿਮਾਰੀ ਜਿਹੜੀ ਹੈਗੀ ਨਾਲ ਲੈ ਲਈ, ਉਹਦਾ ਇਲਾਜ ਜਿਹੜਾ ਹੈਗਾ ਉਹ ਤੁਹਾਨੂੰ ਜ਼ਿਆਦਾ ਖਤਰਨਾਕ ਪੈਣਾ। ਜਿਵੇਂ ਆਪਾਂ ਬਾਕੀ ਵੀ ਸਾਰੀਆਂ ਬਿਮਾਰੀਆਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਮੈਂ ਫਿਰ ਉਸ ਨੂੰ ਰਿਲੇਟ ਕਰਨਾ ਚਾਹਾਂਗਾ ਤੁਹਾਡੇ ਮੀਡੀਆ ਦੇ ਥਰੂ, ਕਿਉਂਕਿ ਤੁਸੀਂ ਚੰਗਾ ਸਵਾਲ ਪੁੱਛਿਆ ਕਿ ਲੋਕ ਮੁਫਤ ਵਿੱਚ ਤਾਂ ਫਸ ਜਾਂਦੇ ਆ, ਲੇਕਿਨ ਮੁਫਤ ਦਾ ਜਿਹੜਾ ਨੁਕਸਾਨ ਹੋਣਾ ਉਹਦੇ ਬਾਰੇ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ। ਵਿੱਚ ਜਿਹੜੀ ਜਿਵੇਂ ਆਪਾਂ ਕਹਿੰਦੇ ਆ ਕਿ ਆਪਾਂ ਫਸਲ ਲਗਾਉਂਦੇ ਆ ਤੇ ਆਪਾਂ ਝਾੜ ਜ਼ਿਆਦਾ ਲੈਂਦੇ ਆ, ਫਿਰ ਕੈਂਸਰ 'ਚ ਫਸਦੇ ਆ। ਜੇ ਆਪਾਂ ਟੂਟੀ ਲਾਉਂਦੇ ਆ ਤਾਂ ਆਪਣੇ ਆਪ ਲਾਉਂਦੇ ਆ, ਤਾਂ ਫਿਰ ਅਸੀਂ ਇਹ ਪੀਲੀਆ ਤੇ ਟਾਈਫਾਇਡ ਤੇ ਦੂਜੀਆਂ ਟੱਟੀਆਂ ਉਲਟੀਆਂ ਵਾਲੀਆਂ ਬਿਮਾਰੀਆਂ 'ਚ ਫਸਦੇ ਆ। ਇਸੇ ਤਰ੍ਹਾਂ ਜਿਹੜਾ ਹੈਗਾ ਤੁਸੀਂ ਜਾਂਦੇ ਜਾਂਦੇ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਿ ਦੇਵਾਂ, ਕਿਉਂਕਿ ਇਹਦੇ ਨਾਲ ਹੀ ਰਿਲੇਟਡ ਆਈ ਹੈ। ਆ ਜਿਹੜੇ ਪਾਰਕਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਕਬੂਤਰਾਂ ਨੂੰ ਤੁਸੀਂ ਦਾਣੇ ਪਾ ਰਹੇ ਹੋ, ਤੇ ਕਬੂਤਰਾਂ ਦੇ ਉੱਡਣ ਦੇ ਨਾਲ ਜਿਹੜੀ ਉਹ ਇੱਕ ਡਸਟ ਦੀ ਜਿਹੜੀ ਐਲਰਜੀ ਫੈਲਦੀ ਹੈ, ਉਹਦੇ ਨਾਲ ਬਹੁਤ ਵੱਡੀ ਬਿਮਾਰੀ ਹੁੰਦੀ ਹੈ। ਲੇਕਿਨ ਅਸੀਂ ਖੁਸ਼ ਹਾਂ ਕਿ ਅਸੀਂ ਕਬੂਤਰਾਂ ਨੂੰ ਪਾਲਿਆ ਤੇ ਉਹਨਾਂ ਨੂੰ ਅਸੀਂ ਪਾਲ ਲਿਆ ਤੇ ਅਸੀਂ ਅਗਲੇ ਜਨਮ ਵਿੱਚ ਉਹਨਾਂ ਦੇ ਥਰੂ ਜਿਹੜਾ ਹੈਗਾ ਉਹ ਰੱਬ ਨੂੰ ਪਾਲਾਂਗੇ। ਇਹ ਬਿਲਕੁਲ ਗਲਤ ਗੱਲਾਂ ਹੈਗੀਆਂ ਨੇ ਜਿਹੜੀਆਂ ਕਿ ਜਿਵੇਂ ਤੁਸੀਂ ਅੱਜ ਇਹ ਗੱਲ ਕੀਤੀ ਹੈ, ਮੈਂ ਚਾਹਾਂਗਾ ਕਿ ਹੋਰ ਆਪਣੇ ਦੋਸਤ ਵੀ ਜਿਹੜੇ ਹੈਗੇ ਨੇ ਉਹ ਇਹੋ ਜਿਹੀਆਂ ਗੱਲਾਂ ਬਾਰ-ਬਾਰ ਕਰਨ। ਤੇ ਮੈਂ ਐਜ਼ ਏ ਇੰਡੀਵਿਜੂਅਲ ਵੀ ਤੁਹਾਡੀ ਇਸ ਗੱਲ ਕਰਕੇ ਤੁਹਾਡੀ ਐਪਰੀਸ਼ੀਏਸ਼ਨ ਕਰਨਾ ਚਾਹੁੰਦਾ, ਤੁਹਾਡਾ thanks ਕਰਨਾ ਚਾਹੁੰਦਾ ਕਿ ਤੁਸੀਂ ਆ ਜਿਹੜੇ ਤਿੰਨ ਚਾਰ ਹੁਣ ਬਿਮਾਰੀਆਂ ਕੀਤੀਆਂ ਨੇ, ਇਹ ਬਹੁਤ ਕਾਮਨ ਹੈਗੀਆਂ ਨੇ, ਲੋਕਾਂ ਤੱਕ ਇਹ ਮੈਸੇਜ ਜਿਹੜਾ ਹੈਗਾ ਇਹ ਜ਼ਰੂਰ ਪਹੁੰਚਣਾ ਚਾਹੀਦਾ।
ਤੁਸੀਂ ਕੀਮਤੀ ਸਮਾਂ ਕੱਢਿਆ ਜੀ, ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਇਹ ਸਨ doctor Daler Singh Multani, retired civil surgeon, ਜਿਨ੍ਹਾਂ ਨੇ ਅਹਿਮ ਜਿਹੜੀ ਜਾਣਕਾਰੀ ਦਿੱਤੀ ਹੈ ਹਾਰਟ ਅਟੈਕ ਨੂੰ ਲੈ ਕੇ, ਭਾਵੇਂ ਹੋਰ ਵੀ ਜਿਹੜੀਆਂ ਸਾਡੇ ਆਲੇ ਦੁਆਲੇ ਬਿਮਾਰੀਆਂ ਹੁੰਦੀਆਂ ਨੇ ਉਹਨਾਂ ਤੇ ਵਿਚਾਰ ਚਰਚਾ ਕੀਤੀ ਹੈ। ਤੁਹਾਨੂੰ ਕਿਵੇਂ ਗੱਲਬਾਤ ਇਹ ਲੱਗੀ ਤੇ ਹੋਰ ਕੀ ਇਸ ਦੇ ਲਈ ਕੰਮਕਾਰ ਹੋ ਸਕਦਾ, ਉਹ ਵੀ ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਧੰਨਵਾਦ ਜੀ।